ਇਮਿਊਨਿਟੀ ਨੂੰ ਬੂਸਟ ਕਰਨ ਲਈ ਆਪਾਂ ਕੀ ਕੀ ਖਾਈਏ?
ਆਂਵਲਾ ਤੇ ਨਿੰਬੂ ਸ਼ੁਰੂ ਕਰ ਦਿਓ। ਜੇ ਤੁਸੀਂ ਹੋਰ ਇੱਕ ਸਟੈਪ ਉੱਪਰ ਜਾਣਾ ਹੈ, ਗੰਢਾ ਖਾਂਦੇ ਸੀ ਠੋਕ ਕੇ, ਪਿਆਜ਼ ਦੇ ਵਿੱਚ ਨੈਚੁਰਲ ਵਿਟਾਮਿਨ ਸੀ ਤੇ ਸਲਫਰ ਹੈ।
ਹੂੰ ਸਤਾਈ ਸਾਲਾਂ ਦੇ ਇੱਕ ਵਿਅਕਤੀ ਨੂੰ ਆਈਸੀਯੂ ਦੇ ਵਿੱਚ ਭਰਤੀ ਹੋਣਾ ਪਿਆ ਕਿਉਂਕਿ ਉਹਨੇ ਆਲੂ ਖਾਏ ਸੀਗੇ। ਆਲੂ ਪੁੰਗਰੇ ਹੋਏ ਆਲੂ, ਕੱਚਾ ਆਲੂ ਜਿਹਨੂੰ ਮਤਲਬ ਕੱਚਾ ਆਲੂ ਸੀਗਾ, ਪੁੰਗਰਿਆ ਹੋਇਆ ਸੀਗਾ, ਉਹਨੇ ਖਾਇਆ ਤੇ ਆਈਸੀਯੂ ਤੱਕ ਜਾਣ ਦੀ ਉਹਦੀ ਨੌਬਤ ਆ ਗਈ। ਤੇ ਇਸ ਦੇ ਪਿੱਛੇ ਕੀ ਕਾਰਨ ਹੈ?
ਪੁੰਗਰਿਆ ਤਾਂ ਬਹੁਤ ਦੂਰ ਦੀ ਗੱਲ, ਜਿਹੜਾ ਹਰਾ ਹੋ ਗਿਆ ਉਹ ਆਲੂ 'ਚ ਕੈਂਸਰਸ ਬਣ ਜਾਂਦਾ।
ਹੂੰ ਅੱਛਾ, ਕੋਲੇਸਟ੍ਰੋਲ ਦੀ ਗੱਲ ਕਰ ਲਈਏ ਨਾ, ਸਾਇਲੈਂਟ ਕਿਲਰ ਬਣਦਾ ਜਾ ਰਿਹਾ, ਲੋਕਾਂ ਨੂੰ ਪਤਾ ਵੀ ਨਹੀਂ ਲੱਗਦਾ ਕੋਲੇਸਟ੍ਰੋਲ ਹੋ ਜਾਂਦਾ, ਫਿਰ ਬਿਮਾਰੀਆਂ ਦਾ ਘਰ ਬਣ ਜਾਂਦਾ ਸਰੀਰ।
ਕੋਲੇਸਟ੍ਰੋਲ ਇੱਕ ਮਾੜਾ ਹੈ ਚਾਰਾਂ ਚੋਂ, ਸਾਰਿਆਂ ਨੂੰ ਮਾੜਾ ਕਹਿ ਦਿੰਦੇ ਆ।
ਹੂੰ ਹੂੰ
ਤੁਹਾਡੀ ਬਾਡੀ ਨੂੰ ਹਰ ਇੱਕ ਹਾਰਮੋਨ ਬਣਾਉਣ ਲਈ ਬੇਸ ਕੋਲੇਸਟ੍ਰੋਲ ਹੈ ਜੀ।
ਹੂੰ
ਜੇ ਤੁਸੀਂ ਆਇਲ ਖਾਣਾ ਬੰਦ ਕਰ ਦਿੰਦੇ ਹੋ, ਤੁਹਾਡੀ ਬਾਡੀ ਆਪਣੇ ਆਪ ਕੋਲੇਸਟ੍ਰੋਲ ਬਣਾਉਣਾ ਸ਼ੁਰੂ ਕਰ ਦਿੰਦੀ ਹੈ। ਐਚ ਡੀ ਐਲ ਤਾਂ ਸਾਰੇ ਹੀ ਵਧੀਆ, ਐਲ ਡੀ ਐਲ ਦਾ ਇੱਕ ਪਾਰਟ ਮਾੜਾ ਹੈ। ਪਹਿਲਾਂ ਤਾਂ ਲੋਕੀ ਟੈਸਟ ਗਲਤ ਕਰਾਉਂਦੇ ਆ ਕਿ ਉਹਨਾਂ ਨੂੰ ਨਹੀਂ ਪਤਾ ਕਿਹੜਾ ਟੈਸਟ ਕਰਾਉਣਾ, ਉਹ ਮੋਟਾ ਮੋਟਾ ਦੇਖਦੇ ਆ ਕਿ ਕੋਲੇਸਟ੍ਰੋਲ ਹਾਈ ਆ ਗਿਆ।
ਕਿਵੇਂ? ਹੂੰ
ਉਹ ਮੈਂ ਕਿਹਾ ਚੰਗਾ ਕੋਲੇਸਟ੍ਰੋਲ ਹਾਈ ਆਇਆ, ਕੋਈ ਚੱਕਰ ਨਹੀਂ। ਜੇ ਤੁਸੀਂ ਚੀਨੀ ਖਾ ਰਹੇ ਹੋ, ਅਨਾਜ ਖਾ ਰਹੇ ਹੋ, ਤੁਹਾਡਾ ਜਿਹੜਾ ਮਾੜਾ ਕੋਲੇਸਟ੍ਰੋਲ ਤਦ ਵੱਧਦਾ। ਕੋਕੋਨਟ ਆਇਲ, ਓਲਿਵ ਆਇਲ, ਬਦਾਮ ਰੋਗਨ, ਇਹ ਕੋਈ ਮਾੜਾ ਕੋਲੇਸਟ੍ਰੋਲ ਨਹੀਂ ਵਧਾਉਂਦੇ। ਬਿਮਾਰੀਆਂ ਰੱਬ ਬਲੂਟੁੱਥ ਨਾਲ ਨਹੀਂ ਭੇਜ ਰਿਹਾ। ਤੁਸੀਂ ਕੋਈ ਚੀਜ਼ ਖਾਈ, ਬਾਡੀ ਉਹਨੂੰ ਸੰਭਾਲ ਨਹੀਂ ਪਾਈ, ਉਹਨੂੰ ਕਿਤੇ ਸਟੋਰ ਕਰਨਾ ਪਏਗਾ। ਐਨਰਜੀ ਹੈ ਜੀ ਵੱਧ ਦਿੱਤੀ ਹੋਈ। ਮੈਂ ਮੋਬਾਈਲ ਦੀ ਬੈਟਰੀ ਚਾਰਜ ਕਰ ਕਰਕੇ ਯਾਦ ਮੋਟੀ ਹੁੰਦੀ ਸੀਗੀ, ਉਹੀ ਗੱਲ ਹੈ ਜੀ।
ਅੱਛਾ। ਹੂੰ ਗੱਲ ਕਰੀਏ ਥਕਾਵਟ ਦੀ, ਸਟ੍ਰੈਸ ਦੀ, ਤਾਂ ਅੱਜਕੱਲ੍ਹ ਲੋਕਾਂ ਨੂੰ ਜਿਨ੍ਹਾਂ ਨੂੰ ਸਾਹ ਚੜ੍ਹਦਾ ਹੈ, ਉਹ ਕਦੇ-ਕਦੇ ਇਸ ਚੀਜ਼ ਨੂੰ ਨਾ ਨਜ਼ਰਅੰਦਾਜ਼ ਕਰ ਦਿੰਦੇ ਆ ਵੀ ਇਹ ਤਾਂ ਆਮ ਤੌਰ ਤੇ ਹੁੰਦਾ ਹੈ, ਪਰ ਕਦੋਂ ਸਾਨੂੰ ਚਿੰਤਾ ਕਰਨ ਦੀ ਲੋੜ ਹੈ ਕਿ ਸਾਡੀ ਬੋਡੀ ਹੁਣ ਅਲਾਰਮ ਦੇ ਰਹੀ ਹੈ?
ਪੌੜੀਆਂ ਚੜ੍ਹਾ ਲਿਓ, ਸਾਹ ਫੜ ਜਾਂਦਾ।
ਹੂੰ
ਫਿਰ ਉਸ ਵਕਤ ਤੁਹਾਨੂੰ ਸਮਝਣਾ ਚਾਹੀਦਾ ਕਿ ਤੁਹਾਡੇ adrenal glands, adrenal gland stress ਦੇ ਗਲੈਂਡ ਨੇ, ਉਹ ਕਿਡਨੀ ਦੇ ਉੱਪਰ ਲੱਗੇ ਨੇ, ਇਹ ਤੰਗ ਨੇ। ਸੁਸਤੀ, ਥਕਾਵਟ, ਇਹ ਅੱਜ ਕੱਲ੍ਹ ਨਵਾਂ ਕ੍ਰੋਨਿਕ ਫਟੀਗ ਸਿੰਡਰਮ।
ਹਾਂਜੀ, ਥਕਾਵਟ ਪੈ ਜਾਂਦੀ ਹੈ। ਹੂੰ
ਪਹਿਲੇ ਨੰਬਰ ਤੇ ਬੀ ਕੰਪਲੈਕਸ ਘੱਟ ਹੈ, ਫਿਰ ਉਹੀ ਕਈ ਲੋਕਾਂ ਨੂੰ ਪੋਟਾਸੀਅਮ ਡੈਫੀਸ਼ੀਐਂਸੀ ਹੁੰਦੀ ਹੈ, ਉਹਨਾਂ ਨੇ ਹਰੀ ਚੀਜ਼ ਤਾਂ ਜ਼ਿੰਦਗੀ 'ਚ ਖਾਈ ਹੀ ਨਹੀਂ ਹੁੰਦੀ, ਹੈ ਨਾ, ਕਿ ਪੱਤਾ ਅਸੀਂ ਕੀ ਕਰਨਾ ਪੱਤਾ ਖਾ ਕੇ, ਅਸੀਂ ਕਿਹੜਾ ਗਾਂ ਮੱਝ ਹੈ।
ਹੂੰ ਹੂੰ
I train people, six pack ਬਣਵਾਇਆ ਮੁੰਡੇ ਦਾ ਮੈਨੇ, ਉਹਦਾ ਕੋਚ ਉਹਨੂੰ ਕਹੀ ਜਾਂਦਾ ਸੀ ਤੈਨੂੰ ਖਾਣਾ ਪੈਣਾ। ਮੈਂ ਕਿਹਾ ਖਾਣ ਦੀ ਸਲਾਹ ਨਹੀਂ ਤੈਨੂੰ ਉਹਦੇ ਤੋਂ ਲੈਣੀ, ਐਕਸਰਸਾਈਜ਼ ਦੀ ਸਲਾਹ ਲੈਣੀ ਹੈ।
ਹੂੰ ਹੂੰ
ਛੇ ਮਹੀਨੇ 'ਚ ਮੁੰਡਾ ਮੈਂ ਕਹਿੰਦਾ ਨੱਬੇ ਕਿਲੋ ਤੋਂ ਪੈਂਹਠ ਵਿਦ ਐਬਸ ਹੈ ਇਸ ਵਕਤ। ਉਹਦਾ ਗੋਲ ਸੀਗਾ, ਮਗਰ ਵਨ ਮੀਲ ਅ ਡੇ ਤੇ।
ਹੂੰ।
ਕਈ ਵਾਰੀ ਸਾਡੇ ਕੋਲ ਲੋਕੀ ਆਉਂਦੇ ਨੇ ਜੀ, ਉਹ ਕਹਿੰਦੇ ਡਾਈਟ ਕਰਨੀ ਹੈ, ਮਗਰ ਸਾਨੂੰ ਕੁਝ ਆਈਡੀਆ ਤਾਂ ਹੋਵੇ ਕਿ ਤੁਹਾਡੀ ਡਾਈਟ ਕਿਹੋ ਜਿਹੀ ਹੈ। ਤਾਂ ਅਸੀਂ ਇੱਕ ਬਹੁਤ ਸਸਤਾ ਪ੍ਰੋਗਰਾਮ ਕੱਢਿਆ, ਟਰਾਇਲ ਪ੍ਰੋਗਰਾਮ, ਉਸ 'ਤੇ ਸੱਤਰ ਪਰਸੈਂਟ ਆਫ ਵੀ ਲਾਇਆ ਹੋਇਆ ਹੈ। ਉਹ ਵੀਡੀਓ ਪ੍ਰੋਗਰਾਮ ਹੈ ਤਾਂ ਕਿ ਤੁਸੀਂ ਦੇਖ ਸਕੋ, ਐਕਸਪੀਰੀਅੰਸ ਕਰ ਸਕੋ ਕਿ ਅਸੀਂ ਡਾਈਟ ਕਿਵੇਂ ਦੀ ਖਵਾਵਾਂਗੇ ਤੇ ਤੁਹਾਨੂੰ ਉਹਦੇ ਬੈਨੀਫਿਟ ਵੀ ਮਿਲਣਗੇ। ਐ ਨਹੀਂ ਹੈ ਕਿ ਉਹ ਟਰਾਇਲ ਹੀ ਹੈ, ਉਹਦੇ ਬਹੁਤ ਸਾਰੇ ਬੈਨੀਫਿਟ ਵੀ ਹੈ। ਜੇ ਉਹਦੇ 'ਚ ਇੰਟਰਸਟਿਡ ਹੋ ਤੁਸੀਂ ਮੈਨੂੰ WhatsApp ਕਰ ਸਕਦੇ ਹੋ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the TV N R I ਤੇ ਸਵਾਗਤ ਹੈ ਅੱਜ ਦੀ ਹੈਲਦੀ ਗੱਲਬਾਤ ਦੇ ਵਿੱਚ। ਕਿਹਾ ਜਾਂਦਾ ਹੈ ਕਿ ਹਸਪਤਾਲਾਂ ਦੇ ਵਿੱਚ ਲੱਗੀਆਂ ਲੰਮੀਆਂ ਲੰਮੀਆਂ ਕਤਾਰਾਂ ਅਕਸਰ ਉਹਨਾਂ ਨਿੱਕੀਆਂ ਨਿੱਕੀਆਂ ਆਦਤਾਂ ਦੀ ਸਜ਼ਾ ਹੁੰਦੀ ਹੈ ਜੋ ਆਮ ਤੌਰ ਤੇ ਅਸੀਂ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਕਰਦੇ ਹਾਂ, ਪਰ ਸਾਡੀ ਸਿਹਤ ਲਈ ਉਹ ਜਿਹੜੀਆਂ ਆਦਤਾਂ ਨੇ ਉਹ ਖਤਰਨਾਕ ਹੋ ਸਕਦੀਆਂ ਨੇ। ਅੱਜ ਕੱਲ੍ਹ ਸਿਹਤ ਦੇ ਪ੍ਰਤੀ ਲੋਕ ਜਾਗਰੂਕ ਜ਼ਰੂਰ ਹੋ ਚੁੱਕੇ ਨੇ, ਪਰ ਜਾਣਕਾਰੀ ਦਾ ਸਮੁੰਦਰ ਭਰਿਆ ਪਿਆ, ਲੋਕਾਂ ਨੂੰ ਸਮਝ ਨਹੀਂ ਆਉਂਦਾ ਕਿ ਕਿਸ ਦੇ ਉੱਤੇ ਯਕੀਨ ਕਰੀਏ ਤੇ ਕਿਸ ਤੇ ਨਾ ਕਰੀਏ। ਅੱਜ ਇਹਨਾਂ ਨਿੱਕੀਆਂ ਨਿੱਕੀਆਂ ਆਦਤਾਂ ਨੂੰ ਲੈ ਕੇ ਅਸੀਂ ਗੱਲਬਾਤ ਸ਼ੁਰੂ ਕਰਾਂਗੇ। ਮੇਰੇ ਨਾਲ ਨੇ ਹੈਲਥ ਕੋਚ ਰਵਿੰਦਰ ਸਿੰਘ। ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
Thank you ਜੀ, ਸਤਿ ਸ਼੍ਰੀ ਅਕਾਲ।
ਕਿਵੇਂ ਹੋ ਤੁਸੀਂ, ਠੀਕ ਠਾਕ ਹੋ?
ਮੈਂ ਠੀਕ ਹੈ, thank you.
ਅੱਛਾ ਸਰ, ਅੱਜ ਪਹਿਲਾ ਸਵਾਲ ਜਿਹੜਾ ਅਕਸਰ ਵਾਇਰਲ ਹੋ ਰਿਹਾ, ਲੋਕ ਪੁੱਛ ਰਹੇ ਨੇ ਕਿ ਗਰਮੀ ਦੇ ਸੀਜ਼ਨ ਦੇ ਵਿੱਚ ਵੀ ਨਾ ਲੋਕਾਂ ਦੇ ਪੈਰਾਂ ਦੇ ਵਿੱਚ ਸੋਜ ਆ ਰਹੀ ਹੈ, ਰੈਡਨੈਸ ਹੋ ਰਹੀ ਹੈ ਤੇ ਨਾਲ ਨਾਲ ਕੀ ਹੈ, ਪੈਰ ਠੰਡੇ ਰਹਿੰਦੇ ਨੇ। ਲੋਕ ਅਕਸਰ ਇਹਨੂੰ ਹਾਰਟ ਦੇ ਨਾਲ ਜੋੜਦੇ ਨੇ, ਤਾਂ ਇਹ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਨਹੀਂ ਜੀ, ਇਹ ਹਾਰਟ ਦੇ ਨਾਲ ਨਹੀਂ ਜੁੜਿਆ ਹੋਇਆ। ਦੇਖੋ, ਗਰਮੀ ਨਾਲ ਜੁੜਿਆ ਹੋਇਆ, ਪਹਿਲੀ ਗੱਲ ਸਮਝੋ ਤੁਸੀਂ।
ਹਾਂਜੀ।
ਤੇ ਪੈਰ ਸੁੱਜਣ ਨੂੰ ਇੰਗਲਿਸ਼ 'ਚ ਐਡੀਮਾ ਕਹਿੰਦੇ ਆ, ਜਿਹਨੂੰ ਪਾਣੀ ਵਾਲੀ ਸੋਜਸ ਕਹਿੰਦੇ ਆ ਕਿ ਡੈਂਟ ਪੈ ਜਾਂਦਾ ਹੈ।
ਹਾਂਜੀ। ਹੂੰ।
ਇਹਦੇ ਦੋ ਕਾਰਨ ਨੇ, ਇੱਕ ਸੀਰੀਅਸ ਹੈ, ਇੱਕ ਘੱਟ ਸੀਰੀਅਸ ਹੈ।
ਹਾਂਜੀ। ਹੂੰ।
ਜਿਹੜਾ ਘੱਟ ਸੀਰੀਅਸ ਹੈ ਉਹ ਪੋਟਾਸੀਅਮ ਡੈਫੀਸ਼ੀਐਂਸੀ। ਐਡੀਮਾ ਦਾ ਮਤਲਬ ਹੈ, ਦੇਖਿਓ, ਜ਼ਿਆਦਾਤਰ ਇਹ ਡਾਇਬੀਟਿਕ ਬੰਦੇ ਦੇ ਹੁੰਦਾ ਹੈ, ਕਿਉਂਕਿ ਡਾਇਬੀਟਿਕ ਬੰਦਾ ਜਿਹੜੀ ਗੋਲੀ ਖਾ ਰਿਹਾ ਹੁੰਦਾ ਹੈ ਮੈਟਫੋਰਮਿਨ, ਉਹ ਕੀ ਕਰਦੀ ਹੈ?
ਹਾਂਜੀ।
ਉਹ ਥਰੂ ਯੂਰਿਨ ਡਿਊਰੈਟਿਕ ਹੈ, ਉਹ ਸਾਰੇ ਸਾਲਟਸ ਕੱਢ ਦਿੰਦੀ ਹੈ, ਤਾਂ ਪੋਟਾਸੀਅਮ ਲੋ ਹੋ ਜਾਂਦਾ ਹੈ ਤੇ ਪੋਟਾਸੀਅਮ ਲੋ ਹੁੰਦੇ ਹੀ ਗਿੱਟਿਆਂ ਕੋਲ ਸੋਜ ਜਾਂਦੀ ਹੈ ਤੇ ਉਰੇ ਫੁਲਾਵਟ ਆ ਜਾਂਦੀ ਹੈ।
ਹੂੰ।
ਇਹ ਐਡੀਮਾ ਹੈ ਅਗਰ ਤਾਂ ਪੋਟਾਸੀਅਮ ਵਾਲਾ। ਬਟ ਸੀਰੀਅਸ ਕਦੋਂ ਹੈ? ਜੇ ਪਿਸ਼ਾਬ 'ਚ ਝੱਗ ਆਉਣ ਲੱਗੀ।
ਹੂੰ।
ਇਹਦਾ ਮਤਲਬ ਇਹੀ ਸੇਮ ਦੋ ਸਿੰਪਟਮ ਕਿਡਨੀ ਡੈਮੇਜ 'ਚ ਵੀ ਹੈ।
ਹਾਂਜੀ।
ਜੇ ਕਿਡਨੀ ਡੈਮੇਜ ਹੈ, ਤੁਸੀਂ ਆਪਣੀ ਫਟਾਫਟ ਪਹਿਲੇ ਨੰਬਰ ਤੇ ਅਗਰ ਪਿਸ਼ਾਬ ਝੱਗ ਆਉਣ ਲੱਗੀ, ਕ੍ਰੈਟਿਨ ਚੈੱਕ ਕਰਾਉਂਗੇ, ਪੋਟਾਸੀਅਮ ਚੈੱਕ ਕਰਾਉਂਗੇ, ਫਿਰ ਬਿਲਕੁਲ ਉਲਟਾ ਸੋਲੂਸ਼ਨ ਹੈ। ਜੇ ਪੋਟਾਸੀਅਮ ਲੋ ਹੈ ਤੇ ਕਿਡਨੀ ਡੈਮੇਜ ਨਹੀਂ ਹੈ, ਫਿਰ ਪੋਟਾਸੀਅਮ ਲੈਣਾ, ਹਰੀਆਂ ਸਬਜ਼ੀਆਂ ਸਭ ਲੈਣੀ ਹੈ।
ਹੂੰ। ਹੂੰ। ਹੂੰ।
ਜੇ ਕਿਡਨੀ ਦਾ ਟੈਸਟ ਖਰਾਬ ਆ ਗਿਆ, ਫਿਰ ਪੋਟਾਸੀਅਮ ਤੇ ਪ੍ਰੋਟੀਨ ਜਮੇ ਬੰਦ ਕਰਨਾ ਹੈ।
ਅੱਛਾ ਜੀ।
ਤਾਂ ਇਹ ਦੋ ਬਿਲਕੁਲ ਅਲੱਗ-ਅਲੱਗ ਚੀਜ਼ਾਂ ਦੇ ਸਿੰਪਟਮ ਹੈ।
ਹੂੰ।
ਪਤਾ ਕਿਵੇਂ ਲੱਗਦਾ? ਜਿਹੜਾ ਡਿਸਾਈਡਿੰਗ ਫੈਕਟਰ ਹੈ ਕਿ ਤੁਹਾਡੇ ਪਿਸ਼ਾਬ 'ਚ ਝੱਗ ਤਾਂ ਨਹੀਂ ਆਉਣ ਲੱਗੀ, ਅਗਰ ਫਰੋਥਿੰਗ ਹੈਗੀ ਯੂਰਿਨ 'ਚ, ਫਿਰ ਤੁਹਾਨੂੰ ਫਟਾਫਟ ਬਿਨਾਂ ਸੋਚੇ ਕਿਡਨੀ ਦਾ ਟੈਸਟ ਕਰਾ ਲੈਣਾ ਚਾਹੀਦਾ ਹੈ।
ਹੂੰ। ਹੂੰ।
ਦੂਜਾ ਸਵਾਲ, ਤੁਹਾਡਾ ਪੈਰ ਠੰਡੇ ਰਹਿਣ ਲੱਗੇ, ਇਹ ਲੋ ਥਾਇਰਾਇਡ ਦਾ ਸਿੰਪਟਮ ਹੈ ਜੀ।
ਅੱਛਾ ਜੀ।
ਸਭ ਤੋਂ ਦੂਰ ਆਪਣੀ ਬਾਡੀ ਤੇ ਦੇਖੋ, ਨਰਵਸ ਸਿਸਟਮ ਤੋਂ ਸਭ ਤੋਂ ਦੂਰ ਹੈ ਪੈਰ। ਕਈਆਂ ਦੇ ਹੱਥ ਵੀ ਏਸੀ ਠੰਡੇ ਰਹਿਣ ਲੱਗ ਜਾਂਦੇ ਆ, ਉਹਦਾ ਮਤਲਬ ਹੈ ਤੁਹਾਡਾ ਥਾਇਰਾਇਡ ਹਾਈਪੋਥਾਇਰਾਇਡ ਹੋ ਗਿਆ।
ਹਾਂਜੀ। ਹੂੰ।
ਉਸ ਕੇਸ 'ਚ ਮੈਂ ਦੋ ਤਿੰਨ ਸਿੰਪਟਮਸ ਹੋਰ ਨੋਟ ਕਰਦਾ ਬਿਫੋਰ ਆਪਾਂ ਟੈਸਟ ਕਰਾਈਏ। ਆਈਬ੍ਰੋਸ ਨਾ ਛੋਟੇ ਹੋਣ ਲੱਗ ਨੇ ਉਰੇ ਜਾ ਕੇ, ਇੱਥੇ ਤੱਕ ਆਈਬ੍ਰੋ ਆਉਂਦਾ, ਇਸ ਤੋਂ ਅੱਗੇ ਝੜਨ ਲੱਗ ਜਾਂਦਾ, ਬਰੀਕ ਹੋ ਜਾਂਦਾ, ਸਕਿਨ ਪਤਲੀ ਹੋਣ ਲੱਗ ਜਾਂਦੀ ਹੈ, ਨਹੁੰਆਂ ਦੇ ਵਿੱਚ ਬਰੀਕ ਬਰੀਕ ਲਾਈਨਾਂ, ਵਰਟੀਕਲ ਰਿਜਸ ਕਹਿੰਦੇ, ਲਾਈਟ ਮਾਰ ਕੇ ਦੇਖਣਾ ਪੈਂਦਾ, ਐਂ ਲੱਗਦਾ ਮੈਨੂੰ ਬਹੁਤ ਲਾਈਨਾਂ ਪੈ ਗਈਆਂ ਪਤਲੀਆਂ ਪਤਲੀਆਂ। ਅਗਰ ਇਹ ਸਿੰਪਟਮਸ ਨਾਲ ਹੈ, ਲੋ ਥਾਇਰਾਇਡ ਹੈ। ਤੇ ਅਗਰ ਤੁਹਾਨੂੰ ਓਵਰਆਲ weight gain ਵੀ ਹੋ ਰਿਹਾ ਤੇ ਹੱਥ ਪੈਰ ਠੰਡੇ ਰਹਿਣ ਲੱਗੇ, ਏਸੀ 'ਚ ਤਾਂ ਬਿਲਕੁਲ ਨਹੀਂ, ਜੇ ਰਾਤ ਨੂੰ ਜਰਾਬਾਂ ਪਾ ਕੇ ਸੌਂਦੇ ਕਈ ਲੋਕ, ਫਿਰ ਤੁਹਾਨੂੰ ਪਤਾ ਕਿ ਥਾਇਰਾਇਡ ਲੋ ਹੋ ਗਿਆ।
ਹੂੰ। ਹੂੰ।
ਇਨ ਕੇਸ 'ਚ, ਆਹ ਦੋਨੋਂ ਕੇਸਾਂ 'ਚ ਹੈ ਨਾ, ਅਗਰ ਤੁਹਾਨੂੰ ਲੱਗ ਰਿਹਾ ਕਿ ਹੱਥ ਪੈਰ ਠੰਡੇ ਹੋ ਰਹੇ ਹੈ, ਠੰਡ ਉਹ ਵੀ ਹੈ, ਆਈਬ੍ਰੋਜ਼ ਮਿਸਿੰਗ ਹੈ, weight gain ਹੋ ਰਿਹਾ, ਤਾਂ ਆਪਾਂ ਥਾਇਰਾਇਡ ਚੈੱਕ ਕਰਵਾਓ। ਫਿਰ ਇੱਕ ਵਾਰੀ ਉਹ ਬੰਦੇ ਨੂੰ ਆਇਓਡੀਨ ਚਾਹੀਦਾ ਹੁੰਦਾ ਨੈਚੁਰਲ, ਜਿਵੇਂ ਕਿ ਸੀ ਕੈਲਪ ਨਾਮ ਦੀ ਨੈਚੁਰਲ ਆਇਓਡੀਨ ਆਉਂਦਾ, ਤੇ ਇੱਕ ਵਾਰੀ ਡਾਕਟਰ ਨੂੰ ਮਿਲ ਕੇ ਥਾਇਰਾਇਡ ਦੀ ਗੋਲੀ ਸ਼ੁਰੂ ਕਰਨੀ ਪੈਂਦੀ ਹੈ ਇੱਕ ਵਾਰੀ।
ਹਾਂਜੀ। ਹੂੰ ਹੂੰ
ਬਾਅਦ ਚੋਂ ਲਿਵਰ ਤੇ ਓਵਰੀਜ਼ ਨੂੰ ਠੀਕ ਕਰਕੇ ਦੋਨਾਂ ਚੋਂ ਕਿਹੜੀ ਪ੍ਰੋਬਲਮ ਹੈ, ਉਹਦਾ ਰੂਟ ਕਾਜ਼ ਸਮਝ ਕੇ ਉਹਨੂੰ ਠੀਕ ਕਰ ਲੈਂਦੇ ਹਾਂ ਜੀ।
ਹੂੰ ਹੂੰ ਅੱਛਾ, ਹੁਣ ਇੱਕ ਤਾਜ਼ਾ ਕੇਸ ਕੀ ਆਇਆ, ਕੱਲ ਇੱਕ ਖਬਰ ਆਈ ਸੀ ਕਿ ਸਤਾਈ ਸਾਲਾਂ ਦੇ ਇੱਕ ਵਿਅਕਤੀ ਨੂੰ ਆਈਸੀਯੂ ਦੇ ਵਿੱਚ ਭਰਤੀ ਹੋਣਾ ਪਿਆ ਕਿਉਂਕਿ ਉਹਨੇ ਆਲੂ ਖਾਏ ਸੀਗੇ। ਆਲੂ ਪੁੰਗਰੇ ਹੋਏ ਆਲੂ, ਕੱਚਾ ਆਲੂ ਜਿਹਨੂੰ ਮਤਲਬ ਕੱਚਾ ਆਲੂ ਸੀਗਾ, ਪੁੰਗਰਿਆ ਹੋਇਆ ਸੀਗਾ, ਉਹਨੇ ਖਾਇਆ ਤੇ ਆਈਸੀਯੂ ਤੱਕ ਜਾਣ ਦੀ ਉਹਦੀ ਨੌਬਤ ਆ ਗਈ। ਤੇ ਇਸ ਦੇ ਪਿੱਛੇ ਕੀ ਕਾਰਨ ਹੈ?
ਆਲੂ ਦੇ ਵਿੱਚ ਰੂਲ ਹੈ ਜੀ ਇੱਕ, ਜਿਹੜਾ ਆਲੂ ਹਰਾ ਨਾ, ਪੁੰਗਰਿਆ ਤਾਂ ਬਹੁਤ ਦੂਰ ਦੀ ਗੱਲ, ਜਿਹੜਾ ਹਰਾ ਹੋ ਗਿਆ ਉਹ ਆਲੂ 'ਚ ਕੈਂਸਰਸ ਬਣ ਜਾਂਦਾ, ਉਹ ਆਲੂ ਨਹੀਂ ਖਾਣਾ ਚਾਹੀਦਾ।
ਹਾਂਜੀ, ਹੂੰ ਹੂੰ
ਹੈ ਕਿ ਜੀ ਦਸ ਵੀਹ ਪੱਚੀ ਰੁਪਏ ਕਿਲੋ ਹੋਣਾ, ਮੈਨੂੰ ਰੇਟ ਨਹੀਂ ਪਤਾ, ਮਗਰ ਇੰਨਾ ਕੁ ਅਗਰ ਤੁਸੀਂ ਆਲੂ ਨਾ ਖਾਓ, ਇੱਕ ਬਾਰਾਂ ਚੋਂ ਇੱਕ ਪੀਸ ਦੋ ਪੀਸ ਨਿਕਲਣ, it's okay.
ਹੂੰ
ਤੇ ਪੁੰਗਰਿਆ ਹੋਇਆ ਆਲੂ ਅਗਲੀ ਸਟੇਜ 'ਚ ਚਲਾ ਗਿਆ, ਅਗਰ ਉਹ ਗ੍ਰੀਨ ਵੀ ਸੀਗਾ ਤੇ ਉੱਪਰੋਂ ਪੁੰਗਰ ਗਿਆ, it could be ਕਿ ਉਹਦੇ ਅੰਦਰ ਜਿਹੜੇ ਐਸਿਡਸ ਬਣ ਗਏ ਉਹ ਜਾ ਕੇ ਬਾਡੀ ਨੇ ਜਮੀ ਪੋਇਜ਼ਨ, ਬੇਸਿਕਲੀ ਦੇਖੋ ਨਾ ਪੋਇਜ਼ਨ ਹੈ ਬਾਡੀ ਲਈ।
ਹੂੰ ਹਾਂਜੀ, ਹੂੰ ਹੂੰ
ਕਈ ਚੀਜ਼ਾਂ ਖਾਣ ਵਾਲੀ ਸਟੇਜ ਤੇ ਡਾਈਜੈਸ਼ਨ ਵਾਲੀ ਸਟੇਜਿਸ ਤੇ ਹੁੰਦੀ ਹੈ, ਇੱਕ ਸਟੇਜ ਹੈ ਪੋਇਜ਼ਨ। ਜਿਵੇਂ ਅਗਰ ਫੂਡ ਕਾਫੀ ਦੇਰ ਫਰਿੱਜ 'ਚ ਰਹਿ ਜੇ, ਬਾਹਰ ਰਹਿ ਜੇ, ਉਸ 'ਚ ਇੱਕ ਇਹੋ ਜਿਹਾ ਬੈਕਟੀਰੀਆ ਡਿਵੈਲਪ ਹੋ ਜਾਂਦਾ ਜਿਹੜਾ ਆਪਣੀ ਬਾਡੀ ਲਈ ਪੋਇਜ਼ਨ ਹੈ।
ਹੂੰ
ਉਸ ਵਕਤ ਬਹੀ ਹੋਈ ਚੀਜ਼ ਕਈ ਲੋਕਾਂ ਨੂੰ ਬੈ ਕਰਦੀ ਹੈ, ਕਈਆਂ ਨੂੰ ਉਲਟੀਆਂ ਲੱਗ ਜਾਂਦੀਆਂ, ਕਈਆਂ ਨੂੰ ਮਰੋੜੇ ਲੱਗ ਜਾਂਦੇ ਆ, ਜਿਹਨੂੰ ਆਪਾਂ ਕਹਿੰਦੇ ਹਾਂ ਫੂਡ ਪੋਇਜ਼ਨਿੰਗ ਹੋ ਗਈ। ਤਾਂ ਉਸ ਕੇਸ 'ਚ ਹਾਂ ਹੋ ਸਕਦਾ। ਤੇ ਇਹ ਨਹੀਂ ਆਲੂ ਦਾ ਦੋਸ਼ ਹੈ, ਕਿਹੜਾ ਆਲੂ ਦਾ ਦੋਸ਼ ਹੈ? ਮੈਂ ਤਾਂ ਪਹਿਲੇ ਹੀ ਆਲੂ ਖਾਣ ਤੋਂ ਮਨਾ ਕਰਦਾ, ਮਗਰ ਜੇ ਖਾਣਾ ਵੀ ਹੈ ਗ੍ਰੀਨ ਆਲੂ ਨਹੀਂ ਖਾਣਾ ਜਿਸ 'ਚ ਮਾੜਾ ਜਿਹਾ ਵੀ ਹਰਾ ਹੋਵੇ, ਹਰਾਪਨ ਹੋਵੇ, ਤੇ ਅਗਰ ਸਪਰਾਊਟਡ ਹੈ ਨਾ ਖਾਓ।
ਬਿਲਕੁਲ, ਆਪਣੇ ਲੋਕ ਤਾਂ ਆਲੂ ਦੇ ਪਰੌਂਠੇ, ਆਲੂ ਦੀ ਸਬਜ਼ੀਆਂ ਨਾ, ਆਲੂ ਬਿਨਾਂ ਤਾਂ ਜ਼ਿੰਦਗੀ ਲੰਘਦੀ ਨਹੀਂ, ਹਰ ਇੱਕ ਸਬਜ਼ੀ ਦੇ ਨਾਲ ਆਲੂ ਆਉਂਦਾ ਹਨਾ।
ਜੀ
ਤਾਂ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਉਹ ਡਰ ਸੀਗਾ ਕਿ ਹੁਣ ਆਲੂ ਦੇ ਵਿੱਚ ਵੀ ਅਜਿਹੀ ਕਿਹੜੀ ਸਮੱਸਿਆ ਆ ਗਈ ਕਿ ਹਸਪਤਾਲ ਦੇ ਵਿੱਚ ਲੋਕਾਂ ਨੂੰ ਭਰਤੀ ਹੋਣਾ ਪਵੇ।
ਹਾਂਜੀ ਜੀ।
ਤਾਂ ਅਗਲਾ ਸਵਾਲ ਮੇਰਾ ਤੁਹਾਡੇ ਤੋਂ ਹੈ ਕਿ ਜੈਨ ਜ਼ੀ ਜਨਰੇਸ਼ਨ ਦਾ ਨਾ ਕੋਲਡ ਡਰਿੰਕ ਦੇ ਨਾਲ ਬੜਾ ਪਿਆਰ ਹੈ ਤੇ ਅੱਜ ਕੱਲ੍ਹ ਲੋਕ ਡਾਈਟ ਕੋਲਡ ਡਰਿੰਕ ਪੀ ਰਹੇ ਨੇ ਜਿਹੜੇ ਬੱਚੇ ਨੇ ਜਾਂ ਜੈਨ ਜ਼ੀ ਜਨਰੇਸ਼ਨ ਹੈ, ਤਾਂ ਡਾਈਟ ਕੋਲਡ ਡਰਿੰਕ ਦਾ ਕਨਸੈਪਟ ਜਿਹੜਾ ਆਇਆ, ਇਹਨੂੰ ਕਿੰਨਾ ਕੁ ਖਤਰਨਾਕ ਮੰਨਦੇ ਹੋ ਜਾਂ ਇਹ ਹੈਲਥ ਲਈ ਸਹੀ ਹੈ?
ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਜਿਹੜੇ ਡਾਈਟ ਕੋਕ ਦੇ ਵਿੱਚ ਸਵੀਟਨਰ ਆਉਂਦਾ ਉਹ ਪੂਰੇ ਯੂਰਪ 'ਚ ਬੈਨ ਸੀ, ਜਰਮਨੀ 'ਚ ਸਪੈਸ਼ਲੀ।
ਹਾਂਜੀ। ਹੂੰ
ਜਰਮਨ ਨਾ ਬਹੁਤ ਜ਼ਿਆਦਾ ਇਸ ਚੀਜ਼ 'ਚ ਕੈੜੇ ਨੇ ਕਿ ਬਾਡੀ 'ਚ ਕੀ ਜਾਏ।
ਹੂੰ
ਐਸਪਰਟੇਨ ਨਾਮ ਦਾ ਕੈਮੀਕਲ ਹੈ, ਫਿਰ ਦੂਜਾ ਕੈਮੀਕਲ ਹੈ ਸੁਕਰਲੋਸ, ਜਿਹਨੂੰ ਚੀਨੀ ਹੈ, ਚੀਨੀ ਮਗਰ ਸ਼ੂਗਰ ਫ੍ਰੀ ਕਹਿ ਕੇ ਵੇਚ ਸਕਦੇ ਹੋ।
ਹੂੰ ਹੂੰ ਹਾਂਜੀ। ਹੂੰ
ਐਵੇਂ ਹੀ ਤਿੰਨ ਚਾਰ ਕੈਮੀਕਲਸ ਨੇ ਜਿਹੜੇ ਕਿ ਐਕਚੁਅਲ 'ਚ ਚੀਨੀ ਤੋਂ ਵੀ ਖਰਾਬ ਨੇ ਤੇ ਉਹ ਦਿੱਤੇ ਜਾਂਦੇ ਆ ਸ਼ੂਗਰ ਫ੍ਰੀ ਕਹਿ ਕੇ।
ਹੂੰ
ਹੁਣ ਤਾਂ ਨੁਕਸਾਨ ਸੁਣੋ, ਤੁਸੀਂ ਮੰਨੋਗੇ ਨਹੀਂ ਜੀ, ਤੁਸੀਂ ਕੋਕ ਜ਼ੀਰੋ ਪੀ ਕੇ, ਡਾਈਟ ਕੋਕ ਪੀ ਕੇ, ਡਾਈਟ ਪੈਪਸੀ ਪੀ ਕੇ ਡਾਇਬੀਟੀਜ਼ ਕਰਾ ਸਕਦੇ ਹੋ।
ਹੂੰ
ਲੋਕੀ ਕਹਿੰਦੇ ਕਿਵੇਂ ਹੋ ਸਕਦਾ?
ਹੂੰ ਹੂੰ ਹੂੰ
ਮੈਂ ਕਿਹਾ ਸਮਝੋ, ਇਹਦੇ ਵਿੱਚ ਜਿਹੜਾ ਸਵੀਟਨਰ ਹੈ ਉਹ ਤੁਹਾਡਾ ਮਾਈਕਰੋਬਾਇਮ ਫਲੋਰਾ ਮਾਰ ਦਿੰਦਾ।
ਹੂੰ
ਜਦੋਂ ਤੁਹਾਡਾ ਮਾਈਕਰੋਬਾਇਮ ਤੇ ਫਲੋਰਾ ਮਰਿਆ, ਤੁਹਾਡੀ ਬਾਡੀ 'ਚ ਇੱਕ ਪ੍ਰੋਬਲਮ ਆਉਂਦੀ ਹੈ ਇਨਸੂਲਿਨ ਰੈਜ਼ਿਸਟੈਂਸ, ਜਿਹੜੀ ਕਿ ਪ੍ਰੀ ਡਾਇਬੀਟੀਜ਼ ਹੈ।
ਹੂੰ
ਉਹ ਜਦੋਂ ਲੰਬੀ ਚਲੀ ਜਾਂਦੀ ਹੈ, ਫੈਟੀ ਲਿਵਰ ਹੋ ਜਾਂਦਾ। ਜਿੱਥੇ ਲਿਵਰ ਫੈਟੀ ਹੋ ਗਿਆ, ਬਲੱਡ ਸ਼ੂਗਰ ਉੱਪਰ ਨੀਚੇ ਲਈ ਜਾਣੀ, ਫਲਕਚੁਏਟ ਕਰਨੀ ਖਰਾਬ ਹੋ ਗਈ, ਉਹਦਾ ਸਾਈਡ ਇਫੈਕਟ ਡਾਇਬੀਟੀਜ਼। ਤਾਂ ਮੈਂ ਤਾਂ ਜੀ ਇਹਨੂੰ ਨਾਲੀ ਸਾਫ਼ ਕਰਨ ਵਾਲੀ ਚੀਜ਼ ਕਹਿੰਦਾ, ਇਹ ਮੇਰੇ ਲਈ ਤਾਂ ਡਰੇਨ ਕਲੀਨਰ ਨੇ ਇਹ।
ਅੱਛਾ। ਹੂੰ
ਕਿ ਅਗਰ ਦੇਖਿਓ ਤੁਸੀਂ ਨੱਬੇ ਪਰਸੈਂਟ ਲੋਕ ਪਹਿਲਾਂ ਗੰਦ ਖਾਣਗੇ, ਜੰਕ, ਫਿਰ ਉਹ ਤੋਂ ਬਾਅਦ ਕੀ ਪੀਣਗੇ?
ਹੂੰ ਹੂੰ ਜੰਕ ਫੂਡ।
ਕੋਕ, ਉਹਨੂੰ ਫਲੱਸ਼ ਕਰਨ ਲਈ। ਮੈਂ ਕਿਹਾ ਹਾਂ ਨਹੀਂ, ਮੈਂ ਕਹਿੰਦਾ ਤੁਸੀਂ ਖਾਂਦੇ ਕਾਹਨੂੰ?
ਲੋਕ ਕਹਿੰਦੇ ਨੇ ਵੀ ਐਂ ਤਾਂ ਜੰਕ ਫੂਡ ਸਵਾਦ ਹੀ ਨਹੀਂ ਲੱਗਦਾ। ਹੂੰ
ਦੇਖੋ ਜੀ, ਇੱਕ ਆਯੁਰਵੇਦ ਦਾ ਰੂਲ ਹੈ, ਇਹ ਮੰਦਰ ਹੈ ਤੁਹਾਡਾ, ਪਹਿਲਾ ਮੰਦਰ ਹੈ ਇਹ, ਘਰ ਤੁਹਾਡਾ ਮੰਦਰ ਹੈ ਜੀ, ਇਹ ਵੀ ਤੁਹਾਡਾ ਮੰਦਰ ਹੈ।
ਹੂੰ
ਤੁਸੀਂ ਇਹਦੇ 'ਚ ਗੰਦ ਪਾਓਗੇ ਤਾਂ ਤੁਹਾਡੀ ਦੁਆ ਨਹੀਂ ਲੱਗਣੀ ਤੁਹਾਨੂੰ।
ਹੂੰ
ਤਾਂ ਜੇ ਤੁਸੀਂ ਜੈਨਜ਼ੀ ਲਈ, ਮੇਰਾ ਸਿੰਪਲ ਜਿਹੀ ਗੱਲ ਹੈ, ਮੈंने ਵੀ ਦੇਖਿਆ ਕੋਕ ਜ਼ੀਰੋ ਪੀ ਕੇ, ਮੈंने ਵੀ ਚੀਜ਼ਾਂ ਟਰਾਈ ਕਰੀਆਂ ਹੋਈਆਂ ਨੇ, ਉਹਨਾਂ ਦਾ ਸਾਈਡ ਇਫੈਕਟਸ ਇਹੋ ਜਿਹੇ ਹੈ ਕਿ ਤੁਹਾਡੀ ਜਿਹੜਾ ਉਰੇ ਦੇਖੋ, ਅਗਰ ਤੁਸੀਂ ਸਮਝਦੇ ਹੋ, ਇਹ ਤੁਹਾਡਾ ਪਹਿਲਾ ਬ੍ਰੇਨ ਹੈ ਜੀ, ਇਹ ਤੁਹਾਡਾ ਦੂਜਾ ਬ੍ਰੇਨ ਹੈ, ਤਾਂ ਹੀ ਗੈਸ ਚੜ੍ਹਦੀ ਹੈ, ਉਰੇ ਫੀਲ ਹੁੰਦੀ ਹੈ, ਉਰੇ ਹੁੰਦੀ ਹੈ।
ਹੂੰ
ਜੇ ਤੁਸੀਂ ਦੂਜੇ ਬ੍ਰੇਨ ਦੇ ਸਾਰੇ ਅੱਛੇ ਬੈਕਟੀਰੀਆ ਨੂੰ ਮਾਰਤਾ, ਜਿਹਨੇ ਸਾਰੇ ਫੈਟੀ ਐਸਿਡਸ ਨੂੰ ਕਨਵਰਟ ਕਰਨਾ ਸੀ, ਫਾਈਬਰਸ ਨੂੰ ਫੈਟੀ ਐਸਿਡਸ 'ਚ, ਤੁਸੀਂ ਜੋ ਵੀ ਖਾ ਰਹੇ ਹੋ ਤੁਹਾਨੂੰ ਲੱਗਣਾ ਬੰਦ ਹੋ ਜਾਣਾ, ਤੁਸੀਂ ਸਾਡੀ ਜਨਰੇਸ਼ਨ ਤੱਕ ਤਾਂ ਪਹੁੰਚਣੇ ਨਹੀਂ।
ਬਿਲਕੁਲ। ਹੂੰ ਹੂੰ
ਸਿੰਪਲ ਜਿਹਾ ਲੌਜਿਕ ਸਮਝਣਾ ਜੀ ਆਪਾਂ ਨੇ, ਇਹ ਨਹੀਂ ਸਮਝਣਾ ਕਿ ਮੈਂ ਕੀ ਕਹਿ ਰਿਹਾ। ਲੌਜਿਕ ਇਹ ਹੈ ਕਿ ਜਿਹੜਾ ਵੀ ਸਵੀਟਨਰ ਹੈ ਉਹ ਮਾਈਕਰੋਬਾਇਮ ਫਲੋਰਾ ਨੂੰ ਮਾਰਦਾ।
ਹੂੰ
ਚੀਨੀ ਵੀ ਮਾਰਦੀ ਹੈ, ਚੀਨੀ ਤਾਂ ਫਿਰ ਇੰਨਾ ਨਹੀਂ ਮਾਰਦੀ ਜਿੰਨਾ ਸਵੀਟਨਰਸ ਜਿਹੜੇ ਸ਼ੂਗਰ ਫ੍ਰੀ ਮਾਰਦੇ ਆ।
ਹੂੰ
ਜੇ ਤੁਸੀਂ ਸ਼ੂਗਰ ਫ੍ਰੀ ਸੱਚੋ ਚੀਜ਼ ਟਰਾਈ ਕਰਨੀ ਹੈ, ਕੁਝ ਸਵੀਟਨਰ ਇਹੋ ਜਿਹੇ ਨੇ ਜਿਹੜੇ ਕਿ ਡੇਂਜਰਸ ਨਹੀਂ ਹੈ, ਜਿਵੇਂ ਕਿ ਜ਼ਾਇਲਾਟੋਲ, ਅਰਿਥਰਟੋਲ, ਮੰਕ ਫਰੂਟ ਜਾਂ ਫਿਰ ਬੈਸਟ ਹੈ ਸਟੀਵੀਆ। ਸਟੀਵੀਆ ਦੇ ਥੋੜ੍ਹੇ ਦਿਨ ਲੱਗਦੇ, ਪੱਤੇ ਤੋਂ ਚੀਨੀ ਬਣਦੀ ਹੈ। ਇੱਕ ਪੱਤਾ ਹੈ, ਇੱਕ ਚਾਹ 'ਚ ਇੱਕ ਪੱਤਾ ਪਾ ਲਓ ਜੀ, ਐਂ ਲੱਗੂਗਾ ਤਿੰਨ ਚਮਚ ਚੀਨੀ ਪਾ ਲਈ।
ਹੂੰ
ਤਾਂ ਐਸੀ ਚੀਜ਼ਾਂ ਬਿਲਕੁਲ ਪਾਸ ਹੈ, ਬਿਲਕੁਲ ਓਕੇ, ਉਹਦਾ ਕੋਈ ਨੁਕਸਾਨ ਨਹੀਂ ਹੈ।
ਅੱਛਾ, ਉਹ ਸਿਹਤ ਲਈ ਸਹੀ ਹੁੰਦਾ, ਬੈਨੀਫਿਟਸ ਹੁੰਦੇ ਉਹਦੇ। ਹੂੰ
ਤੇ ਜਿਹੜੇ ਆਹ ਨੇ ਐਸਪਰਟੇਨ, ਡੈਕਸਟੋਰਸ, ਮਲਟਾ ਡੈਕਸਟੋਰਿਨ, ਸੁਕਰਲੋਸ, ਜਿਹੜੀ ਸ਼ੂਗਰ ਫ੍ਰੀ ਦੀ ਗੋਲੀ ਨਹੀਂ ਆਉਂਦੀ ਜਿਹੀ ਜਿਹੀਆਂ, ਇਹ ਸਭ 'ਚ ਇਹ ਸਵੀਟਨਰ ਨੇ ਜਿਹੜੇ ਤੁਹਾਡੇ ਮਾਈਕਰੋਬਾਇਮ ਨੂੰ ਮਾਰਦੇ, ਕਿਉਂਕਿ ਦੇਖੋ ਤਾਂ ਹੀ ਤਾਂ ਸਸਤਾ ਇਹ
ਹੂੰ ਹੂੰ ਹਾਂਜੀ ਹਾਂਜੀ ਹਾਂਜੀ। ਪਰ ਉਹ ਲੋਕ ਸ਼ੂਗਰ ਵਾਲੇ ਲੋਕਾਂ ਨੂੰ ਵੇਚ ਰਹੇ ਨੇ, ਉਹੀ ਕਹਿ ਕਹਿ ਕੇ ਕਿ ਇਹ ਤਾਂ ਸ਼ੂਗਰ ਫ੍ਰੀ ਹੈ। ਲੋਕ ਅੱਜ ਕੱਲ੍ਹ ਬੈਸਟ ਆਪਸ਼ਨ ਮੰਨ ਰਹੇ ਨੇ ਕਿ ਡਾਈਟ ਕੋਕ ਹੈ ਤੇ ਅਸੀਂ ਪੀ ਲੈਂਦੇ ਹਾਂ, ਹਨਾ, ਜਿਨ੍ਹਾਂ ਨੂੰ ਸ਼ੂਗਰ ਵਰਗੀਆਂ ਬਿਮਾਰੀਆਂ ਵੀ ਨੇ। ਲੋਕ ਰੋਟੀ ਨਾਲ ਵੀ ਕੋਲਡ ਡਰਿੰਕ ਪੀ ਰਹੇ ਨੇ।
ਜੀ। ਤੁਹਾਨੂੰ ਪਤਾ ਇੱਕ ਬੋਤਲ ਚੀਨੀ, ਇੱਕ ਬੋਤਲ ਕੋਕ 'ਚ ਸੋਲਾਂ ਚਮਚ ਚੀਨੀ ਹੈ ਕਹਿੰਦੇ, ਜਿਹੜੀ ਸਵੀਟਨਰ ਵੀ ਉਹਨੇ ਖਾਣਾ ਪਾਣਾ ਪੈਣਾ।
ਹੂੰ
ਉਹ ਪਾਣਾ ਕਿਉਂ ਪੈਂਦਾ? ਕੈਫੀਨ ਤੇ ਬਾਕੀ ਕੈਮੀਕਲਸ ਦਾ ਟੇਸਟ ਦੱਬਣ ਲਈ।
ਹੂੰ
ਉਹਦੇ 'ਚ ਇੰਨੇ ਕੈਮੀਕਲਸ ਹੈ ਜੀ, ਇੰਨੇ ਕੈਮੀਕਲਸ ਹੈ, ਉਹ ਸਾਰੇ ਕੈਮੀਕਲਸ ਦਾ ਟੇਸਟ ਦੱਬਣ ਲਈ ਚੀਨੀ ਪਾਣੀ ਪੈਂਦੀ ਹੈ।
ਹੂੰ
ਤਾਂ ਉਹ ਚੀਨੀ ਇੰਨੀ ਪਾ ਦਿੱਤੀ ਜਾਂਦੀ ਹੈ ਕਿ ਅਗਰ ਤੁਸੀਂ ਉਹ ਸਵੀਟ ਵਾਲਾ ਤਾਂ ਤੁਹਾਡੀ ਵੈਸੇ ਡਾਇਬੀਟੀਜ਼ ਕਰਾਏਗਾ, ਜੋ ਸਵੀਟਨਰ ਵਾਲਾ ਹੈ, ਸ਼ੂਗਰ ਫ੍ਰੀ ਵਾਲਾ, ਉਹ ਤੁਹਾਡਾ ਮਾਈਕਰੋਬਾਇਮ ਫਲੋਰਾ ਕਿਲ ਕਰਕੇ ਤੁਹਾਨੂੰ ਡਾਇਬੀਟੀਜ਼ ਕਰ ਦੇਗਾ। ਤਾਂ ਦੋਨੋਂ ਪਾਸੇ ਆਪਣੇ ਨੁਕਸਾਨ ਹੈ ਜੀ।
ਹੂੰ
ਹਾਰਡ ਅਰਨਡ ਮਨੀ ਐਸੀ ਜਗ੍ਹਾ ਤੇ ਨਹੀਂ ਖਰਚਣੀ।
ਹੂੰ
ਬਹੁਤ ਸਿੰਪਲ ਹੈ ਜੀ, ਆਪ ਬਣਾ ਲਓ ਡਰਿੰਕ ਜੀ।
ਹੂੰ
ਸਟੀਵੀਆ ਦਾ ਪੱਤਾ ਨਾਲ ਦੋ ਪੁਦੀਨੇ ਦੇ ਪੱਤੇ ਚੰਗੀ ਤਰ੍ਹਾਂ ਕ੍ਰਸ਼ ਕਰਕੇ ਨਿੰਬੂ ਨਿਚੋੜ ਲੈਣੇ ਵਿੱਚ ਦੋ, ਵਿੱਚ ਪਾਣੀ ਨੂੰ ਖਾਰਾ ਸੋਡਾ ਨਹੀਂ ਕਹਿੰਦੇ ਆਪਾਂ, ਐਫਰਵੇਸੈਂਟ ਸਿੰਪਲ ਕੱਲਾ ਸੋਡਾ ਪਾਣੀ, ਉਸ 'ਚ ਹੋਰ ਕੋਈ ਫਲੇਵਰ ਨਾ ਹੋਵੇ।
ਹੂੰ ਹਾਂਜੀ। ਹੂੰ ਹੂੰ
ਇਹ ਪਾ ਕੇ ਜੀ ਤੁਸੀਂ ਲੂਣ ਪਾਣਾ ਵਿੱਚ ਸੇਂਧਾ ਨਮਕ। ਗਰਮੀ ਦੀ ਸੋਲਿਊਸ਼ਨ ਹੈ ਜੀ। ਪੁਦੀਨੇ ਦੇ ਤੇ ਸਟੀਵੀਆ ਦੇ ਅਲੱਗ ਫਾਇਦੇ ਨੇ। ਜਿਹੜਾ ਐਫਰਵੈਸੈਂਟ ਉਸ 'ਚ ਕਾਰਬਨ ਡਾਈਆਕਸਾਈਡ ਹੈ, ਉਹ ਤੁਹਾਡੀ ਆਕਸੀਜਨ ਵਧਾਉਂਦਾ ਬਾਡੀ 'ਚ, ਤਾਂ ਜ਼ੀਰੋ ਨੁਕਸਾਨ ਹੈ, ਭੁੱਖ ਵੀ ਮਰੂਗੀ ਤੇ ਕੋਲਡ ਡਰਿੰਕ ਦੀ ਜਿਹੜੀ ਤਲਬ ਹੈ ਉਹ ਵੀ ਠੀਕ ਹੋ ਜਾਏਗੀ।
ਪਰ ਇਹ ਲੋਕਾਂ ਨੂੰ ਮਿਲੇਗਾ ਕਿੱਥੇ ਸਟੀਵੀਆ ਦਾ ਪੱਤਾ?
ਇਹ ਤੁਸੀਂ ਜੀ ਕਿਸੇ ਵੀ ਨਰਸਰੀ ਚੋਂ ਪੌਦਾ ਲਿਆ ਕੇ ਘਰੇ ਲਾ ਸਕਦੇ ਹੋ।
ਹੂੰ
ਤੁਸੀਂ ਕਿਸੇ ਨਰਸਰੀ ਜਾ ਕੇ ਕਹਿਣਾ ਮੈਨੂੰ ਸਟੀਵੀਆ ਚਾਹੀਦਾ।
ਹੂੰ
ਜੇ ਤੁਹਾਨੂੰ ਸਟੀਵੀਆ ਉੱਦਾਂ ਨਹੀਂ ਮਿਲਦਾ, ਤੁਸੀਂ Amazon ਤੇ ਕਿਸੇ ਵਧੀਆ ਵੈਬਸਾਈਟ ਤੇ ਆਰਗੈਨਿਕ ਸਟੀਵੀਆ ਲੀਵਸ, ਡ੍ਰੌਪਸ ਨਹੀਂ ਮੰਗਾਣੇ, ਉਸ ਦੇ ਵਿੱਚ ਫਿਰ ਕੁਝ ਹੋਰ ਪਾ ਦਿੰਦੇ ਆ, ਆਰਗੈਨਿਕ ਸਟੀਵੀਆ ਲੀਵਸ ਡਰਾਈ ਮਿਲ ਜਾਂਦੇ ਆ, ਸਾਡੇ ਕੋਲ ਵੀ ਹੈਗੇ ਨੇ। ਉਹ ਡਰਾਈ ਲੀਵਸ ਨੂੰ, ਤਿੰਨ ਲੀਵਸ ਨੂੰ ਬੋਇਲ ਕਰਨਾ ਜੀ, ਤੁਸੀਂ ਚਾਰ ਬੰਦਿਆਂ ਨੂੰ ਚਾਹ ਪਿਲਾ ਦਿਓ ਉਸ ਚੋਂ ਚਾਹੇ ਜੀ।
ਹੂੰ ਅੱਛਾ, ਕੋਲੇਸਟ੍ਰੋਲ ਦੀ ਗੱਲ ਕਰ ਲਈਏ ਨਾ, ਸਾਇਲੈਂਟ ਕਿਲਰ ਬਣਦਾ ਜਾ ਰਿਹਾ, ਲੋਕਾਂ ਨੂੰ ਪਤਾ ਵੀ ਨਹੀਂ ਲੱਗਦਾ ਕੋਲੇਸਟ੍ਰੋਲ ਹੋ ਜਾਂਦਾ, ਫਿਰ ਬਿਮਾਰੀਆਂ ਦਾ ਘਰ ਬਣ ਜਾਂਦਾ ਸਰੀਰ। ਤਾਂ ਕਿਹੜੀਆਂ ਅਜਿਹੀਆਂ ਤਿੰਨ ਆਦਤਾਂ ਨੇ ਜੋ ਅਸੀਂ ਕਰ ਰਹੇ ਹਾਂ, ਨਜ਼ਰਅੰਦਾਜ਼ ਕਰ ਰਹੇ ਹਾਂ ਇਹ ਸੋਚ ਕੇ ਕਿ ਇਹ ਬੈਸਟ ਡਾਈਟ ਹੈ ਜਾਂ ਇਹ ਹੈਲਦੀ ਡਾਈਟ ਹੈ?
ਠੀਕ ਹੈ ਜੀ। ਪਹਿਲੀ ਗੱਲ ਕਹਿੰਦੇ ਇੱਕ ਬੰਦੇ ਨੇ ਚੋਰੀ ਕਰੀ, ਮਹੱਲਾ ਚੋਰ ਨਹੀਂ ਹੈ। ਕੋਲੇਸਟ੍ਰੋਲ ਇੱਕ ਮਾੜਾ ਹੈ ਚਾਰਾਂ ਚੋਂ, ਸਾਰਿਆਂ ਨੂੰ ਮਾੜਾ ਕਹਿ ਦਿੰਦੇ ਆ। ਤੁਹਾਨੂੰ L D L H D L ਦਾ ਪਤਾ ਹੈ?
ਹਾਂਜੀ।
ਐਚ ਡੀ ਐਲ ਵਧੀਆ, ਐਲ ਡੀ ਐਲ ਵੀ ਮਾੜਾ ਨਹੀਂ ਹੈ।
ਹੂੰ
ਐਲ ਡੀ ਐਲ 'ਚ ਵੀ ਦੋ ਤਰੀਕੇ ਦੇ ਹੈ, ਇੱਕ ਬੋਇੰਟ ਹੁੰਦਾ ਜਿਹੜਾ ਤੈਰਦਾ, ਤਾਂ ਮੈਂ ਲੌਜਿਕ 'ਚ ਜਾਂਦਾ, ਇੱਕ ਕੋਲੇਸਟ੍ਰੋਲ ਹੈ ਜਿਹੜਾ ਮਾੜਾ ਹੈ। ਤੇ ਹੁਣ ਜਿਹੜਾ ਲੋਕਾਂ ਨੂੰ ਡਰਾਇਆ ਜਾਂਦਾ ਹੈ ਜਾਂ ਝੂਠ ਬੋਲਿਆ ਜਾਂਦਾ ਜੀ ਕਿ ਆਇਲ ਖਾਣ ਨਾਲ ਕੋਲੇਸਟ੍ਰੋਲ ਬਣਦਾ। ਜੇ ਆਇਲ ਖਾਣ ਨਾਲ ਕੋਲੇਸਟ੍ਰੋਲ ਬਣਦਾ, ਜਿੱਦਣ ਤੁਸੀਂ ਆਇਲ ਖਾਣਾ ਬੰਦ ਕਰ ਦਿੰਦੇ ਹੋ, ਬਾਡੀ ਕੋਲੇਸਟ੍ਰੋਲ ਬਣਾਉਣਾ ਸ਼ੁਰੂ ਕਰ ਦਿੰਦੀ ਹੈ।
ਅੱਛਾ,
ਤੁਹਾਡੀ ਬਾਡੀ ਆਪ ਕੋਲੇਸਟ੍ਰੋਲ ਬਣਾਉਂਦੀ ਹੈ। ਹੁਣ ਦੇਖੋ ਜੀ, ਮੇਰੇ ਬਾਡੀ ਦਾ ਮੇਨ ਹਾਰਮੋਨ ਡੋਮੀਨੇਟਿੰਗ ਹੈ ਟੈਸਟੋਸਟੇਰੋਨ, ਤੁਹਾਡੀ ਬਾਡੀ ਦਾ ਐਸਟ੍ਰੋਜਨ।
ਪਰ ਲੋਕਾਂ 'ਚ ਮਿੱਥ ਹੈ।
ਕਿੱਥੋਂ ਬਣਦਾ? ਮੈਂ ਹੱਸਦਾ ਹੁੰਦਾ, ਮੈਂ ਕਿਹਾ ਮਿਸਤਰੀ ਲਾ ਲਿਆ ਕਿ ਦੀਵਾਰ ਖੜੀ ਕਰ ਦੇ, ਨਾ ਦਿੱਤੀ ਇੱਟਾਂ, ਨਾ ਦਿੱਤਾ ਸੀਮਿੰਟ, ਨਾ ਦਿੱਤਾ ਰੇਤਾ, ਉਹ ਵਿਚਾਰਾ ਕੀ ਕਰੇਗਾ? ਤੁਹਾਡੀ ਬਾਡੀ ਨੂੰ ਹਰ ਇੱਕ ਹਾਰਮੋਨ ਬਣਾਉਣ ਲਈ ਬੇਸ ਕੋਲੇਸਟ੍ਰੋਲ ਹੈ ਜੀ। ਜੇ ਤੁਸੀਂ ਆਇਲ ਖਾਣਾ ਬੰਦ ਕਰ ਦਿੰਦੇ ਹੋ, ਤੁਹਾਡੀ ਬਾਡੀ ਆਪਣੇ ਆਪ ਕੋਲੇਸਟ੍ਰੋਲ ਬਣਾਉਣਾ ਸ਼ੁਰੂ ਕਰ ਦਿੰਦੀ ਹੈ, ਕਿਉਂਕਿ ਕਿੰਨੇ ਹਾਰਮੋਨ ਹੈ ਜੀ? ਹਿਊਮਨ ਗਰੋਥ ਹਾਰਮੋਨ ਹੈ ਨਾ, ਮੈਂ ਤਾਂ ਨਾਮ ਗਿਣਾਉਣ ਲੱਗ ਜਾਣਾ ਕਿ ਟੈਸਟੋਸਟੇਰੋਨ ਅਲੱਗ ਹੈ, ਡੋਪਾਮਾਈਨ ਅਲੱਗ ਹੈ, ਸੈਰੋਟੋਨਿਨ ਅਲੱਗ ਹੈ, ਹੈ ਨਾ? ਈਵਨ ਕਿ ਜਿਹੜਾ ਇਨਸੂਲਿਨ ਇੱਕ ਹਾਰਮੋਨ ਹੈ ਤਾਂ ਹੈ ਇੱਕ ਤਰ੍ਹਾਂ ਦਾ, insulin secretion is a hormone, ਉਹ ਦੱਬਣ ਲਈ। ਤਾਂ ਆਪਾਂ ਨੇ ਸਾਰੇ ਕੋਲੇਸਟ੍ਰੋਲ ਨੂੰ ਬੁਰਾ ਨਹੀਂ ਕਹਿਣਾ। ਕੋਲੇਸਟ੍ਰੋਲਸ ਦੇ ਵਿੱਚ ਇੱਕ ਪਾਰਟ ਐਲ ਡੀ ਐਲ ਦਾ, ਐਚ ਡੀ ਐਲ ਤਾਂ ਸਾਰੇ ਹੀ ਵਧੀਆ, ਐਲ ਡੀ ਐਲ ਦਾ ਇੱਕ ਪਾਰਟ ਮਾੜਾ ਹੈ।
ਹੂੰ
ਪਹਿਲਾਂ ਤਾਂ ਲੋਕੀ ਟੈਸਟ ਗਲਤ ਕਰਾਉਂਦੇ ਆ।
ਕਿਵੇਂ?
ਕਿ ਉਹਨਾਂ ਨੂੰ ਹੀ ਨਹੀਂ ਪਤਾ ਕਿਹੜਾ ਟੈਸਟ ਕਰਾਉਣਾ, ਉਹ ਮੋਟਾ ਮੋਟਾ ਦੇਖਦੇ ਆ ਕਿ ਕੋਲੇਸਟ੍ਰੋਲ ਹਾਈ ਆ ਗਿਆ। ਉਹ ਮੈਂ ਕਿਹਾ ਚੰਗਾ ਕੋਲੇਸਟ੍ਰੋਲ ਹਾਈ ਆਇਆ, ਕੋਈ ਚੱਕਰ ਨਹੀਂ, ਮਾੜਾ ਕੋਲੇਸਟ੍ਰੋਲ ਦਾ ਟੈਸਟ ਕਰਾਉਣਾ ਬਣਦਾ।
ਹੂੰ
ਐਲ ਡੀ ਐਲ ਦੀ ਵੀ ਅੱਗੇ ਇੱਕ ਹੋਰ ਰੇਸ਼ੀਓਜ਼ ਨੇ, ਉਹ ਪੜ੍ਹਨੀ ਹੈ।
ਹਾਂਜੀ,
ਮਗਰ ਸਿੰਪਲ ਜਿਹੀ ਗੱਲ ਹੈ, ਜੇ ਤੁਸੀਂ ਚੀਨੀ ਖਾ ਰਹੇ ਹੋ, ਅਨਾਜ ਖਾ ਰਹੇ ਹੋ, ਤੁਹਾਡਾ ਜਿਹੜਾ ਮਾੜਾ ਕੋਲੇਸਟ੍ਰੋਲ ਤਦ ਵੱਧਦਾ। ਉਹ ਵੀ ਚੌਥਾ ਪਾਰਟ ਗਲਤ ਵਾਲਾ ਘੀ, ਕੋਕੋਨਟ ਆਇਲ, ਓਲਿਵ ਆਇਲ, ਬਦਾਮ ਰੋਗਨ, ਹੈ ਨਾ, ਇਹ ਕੋਈ ਮਾੜਾ ਕੋਲੇਸਟ੍ਰੋਲ ਨਹੀਂ ਵਧਾਉਂਦੇ।
ਹੂੰ ਹੂੰ
ਜਦ ਤੁਸੀਂ ਇਹ ਖਾਂਦੇ ਹੋ, ਬਾਡੀ ਆਪ ਕੋਲੇਸਟ੍ਰੋਲ ਬਣਾਉਣਾ ਬੰਦ ਕਰ ਦਿੰਦੀ ਕਿਉਂਕਿ ਚੰਗਾ ਕੋਲੇਸਟ੍ਰੋਲ ਆ ਰਿਹਾ। ਜਦ ਤੁਸੀਂ ਕੋਲੇਸਟ੍ਰੋਲ ਖਾਣਾ ਬੰਦ ਕਰ ਦੋਗੇ, ਬਾਡੀ ਆਪ ਕੋਲੇਸਟ੍ਰੋਲ ਬਣਾਊਗੀ, ਉਹਨੂੰ ਚਾਹੀਦਾ। ਜਿਹੜਾ ਕੋਲੇਸਟ੍ਰੋਲ ਮਾੜਾ ਹੈ, ਉਹ ਬਣਦਾ ਚੀਨੀ, ਕਾਰਬੋਹਾਈਡਰੇਟਸ। ਅਰੇ ਹੁਣੇ ਤੁਸੀਂ ਤੋਂ ਪਹਿਲਾਂ ਗੱਲਾਂ ਕਰਕੇ ਹਟੇ ਆਪਾਂ, ਕੋਲਡ ਡਰਿੰਕ, ਬਰਗਰ, ਪੀਜ਼ੇ।
ਹਾਂਜੀ
ਕਿਉਂਕਿ ਕੀ ਹੈ ਜੀ, ਦੇਖੋ ਲੌਜਿਕ ਸਮਝੋ, ਆਪਣੀ ਬਾਡੀ ਨੂੰ ਸ਼ੂਗਰ ਚਾਹੀਦੀ ਹੈ ਅੱਸੀ ਤੋਂ ਨੱਬੇ। ਜਦ ਤੁਸੀਂ ਖਾਇਆ ਪੀਜ਼ਾ, ਤੁਹਾਡੀ ਬਲੱਡ ਸ਼ੂਗਰ ਚਲੀ ਗਈ ਦੋ ਸੌ ਦਸ, ਕਿਉਂਕਿ ਤੁਸੀਂ ਡਾਇਬੀਟਿਕ ਨਹੀਂ ਹੋ, ਤੁਹਾਨੂੰ ਨਹੀਂ ਪਤਾ।
ਹਾਂਜੀ।
ਬਾਡੀ ਨੇ ਉਹਨੂੰ ਦੋ ਸੌ ਦਸ ਤੋਂ ਵਾਪਸ ਨੱਬੇ ਤੇ ਲਿਆਉਣਾ।
ਹੂੰ
ਨਾਲ ਦੀ ਨਾਲ ਇਨਸੂਲਿਨ ਇੱਕ ਕੰਮ ਕਰਦੀ ਹੈ, ਉਹ ਹਾਰਮੋਨ ਬਣਾਉਂਦੀ ਹੈ ਇਨਸੂਲਿਨ ਪੈਨਕ੍ਰੀਆ, ਉਹਨੂੰ ਥੱਲੇ ਲਿਆਂਦੀ ਹੈ।
ਹੂੰ
ਮਗਰ ਉਹ ਕਿੱਥੇ ਗਿਆ? ਜਿਹੜਾ ਨੱਬੇ ਤੋਂ ਇੱਕ ਸੌ ਦੋ ਸੌ ਦਸ ਤੱਕ ਦਾ ਯੂਨਿਟ ਨੇ, ਉਹ ਕਿੱਥੇ ਗਏ? ਪਾਰਟ ਆਫ ਉਹਦਾ ਫੈਟ 'ਚ ਕਨਵਰਟ ਹੁੰਦਾ, ਕੁਝ ਪਾਰਟ ਉਹਦਾ ਮਾੜੇ ਕੋਲੇਸਟ੍ਰੋਲ 'ਚ ਕਨਵਰਟ ਹੁੰਦਾ ਹੈ, ਕਿਉਂਕਿ ਬਾਡੀ ਨੇ ਕਿਤੇ ਤਾਂ ਲਾਣਾ ਹੈ।
ਓਕੇ।
ਜਿਹੜੀ ਸ਼ੂਗਰ ਵੱਧ ਆਈ ਹੋਈ ਸੀ, ਬਲੱਡ ਚੋਂ ਕੱਢਤੀ, ਤੁਸੀਂ ਕਿਹਾ ਮੈਨੂੰ ਤਾਂ ਓਕੇ, ਮੈਨੂੰ ਕਿਹੜਾ ਸ਼ੂਗਰ ਹੈ, ਮਗਰ ਬਾਡੀ 'ਚ ਕੀ ਹੋਇਆ? ਫਿਰ ਕਹਿੰਦੇ ਧੁੰਦਲਾ ਦਿਖਣ ਲੱਗ ਗਿਆ। ਅੱਖਾਂ ਨੂੰ ਪ੍ਰੋਬਲਮ ਕਿੱਥੋਂ ਆਉਂਦੀ ਹੈ ਜੀ? ਹਾਈ ਬਲੱਡ ਸ਼ੂਗਰ ਤੋਂ, ਇਨਸੂਲਿਨ ਤੋਂ। ਕਿਡਨੀਆਂ ਕਿਉਂ ਖਰਾਬ ਹੁੰਦੀਆਂ? High blood sugar.
ਹੂੰ
ਸਕਿਨ ਕਿਉਂ ਖਰਾਬ ਹੁੰਦੀ ਹੈ? ਲਿਵਰ ਕਿਉਂ ਖਰਾਬ ਹੁੰਦਾ? High blood sugar. ਜਦ ਖਾਣ ਲੱਗੇ ਨਹੀਂ ਦੇਖਿਆ। ਮੈਂ ਹਮੇਸ਼ਾ ਲੌਜੀਕ ਇਹੀ ਕਹਿੰਦਾ, ਮੇਰੀ ਕਾਰ ਦੀ ਟੈਂਕੀ ਦੀ ਕਪੈਸਿਟੀ ਪੰਦਰਾਂ ਲੀਟਰ ਹੈ, ਮੈਂ ਚਾਲੀ ਲੀਟਰ ਤੇਲ ਕਿੱਥੇ ਲੈ ਜਾਊਂਗਾ ਜੀ? ਪੰਦਰਾਂ ਤਾਂ ਪੈ ਗਿਆ, ਬਾਕੀ ਤਾਂ ਸੀਟਾਂ ਤੇ ਹੀ ਜਾਊਗਾ ਨਾ, ਜਾਂ ਧੋ ਲੂੰਗਾ।
ਹਾਂਜੀ।
ਆ ਬਾਡੀ ਨਹੀਂ ਹੋ ਰਿਹਾ। ਜਿੰਨੀ ਕੁ ਫੈਟ ਚਾਹੀਦਾ ਸੀ, ਐਨਰਜੀ ਚਾਹੀਦੀ ਸੀ, ਉਨਾ ਕੁ ਹੈਗਾ ਸੀ, ਖਾ ਲਓ ਕਿਉਂਕਿ ਫ੍ਰੀ ਚ ਮਿਲ ਰਿਹਾ। ਫਿਰ ਉਹ ਕਿੱਥੇ ਜਾਂਦਾ? ਜਾਂ ਫੈਟ ਤੇ, ਜਾਂ ਕੋਲੇਸਟ੍ਰੋਲ 'ਚ, ਜਾਂ ਪਲੈਕਿੰਗ 'ਚ, ਜਿਹੜੀ ਕਹਿੰਦੇ ਨੇ ਹਾਰਟ ਦੇ ਕੋਲ ਪਲੈਕਿੰਗ ਹੋ ਗਈ ਜੀ, ਸਾਡੇ ਸਟੰਟ ਪੈ ਗਿਆ, ਸਾਡੇ ਫਲਾਣਾ ਹੋ ਗਿਆ। ਮੈਂ ਕਹਿੰਦਾ ਉਹੀ ਕਹਿੰਦਾ ਉਹਨਾਂ ਕਿ ਬਿਮਾਰੀਆਂ ਰੱਬ ਬਲੂਟੁੱਥ ਨਾਲ ਨਹੀਂ ਭੇਜ ਰਿਹਾ। ਤੁਸੀਂ ਕੋਈ ਚੀਜ਼ ਖਾਈ, ਬਾਡੀ ਉਹਨੂੰ ਸੰਭਾਲ ਨਹੀਂ ਪਾਈ, ਉਹਨੂੰ ਕਿਤੇ ਸਟੋਰ ਕਰਨਾ ਪਏਗਾ, ਚਾਹੇ ਉਹ ਫੈਟ ਹੈ, ਚਾਹੇ ਉਹ ਪਲੈਕਿੰਗ ਹੈ, ਚਾਹੇ ਉਹ ਕੈਲਸੀਫਿਕੇਸ਼ਨ ਹੈ, ਨਾਮ ਜਿੰਨੇ ਮਰਜ਼ੀ ਲੈ ਦਿਓ। ਐਨਰਜੀ ਹੈ ਜੀ ਵੱਧ ਦਿੱਤੀ ਹੋਈ। ਮੈਂ ਮੋਬਾਈਲ ਦੀ ਬੈਟਰੀ ਚਾਰਜ ਕਰ ਕਰਕੇ ਯਾਦ ਮੋਟੀ ਹੁੰਦੀ ਸੀਗੀ, ਉਹੀ ਗੱਲ ਹੈ ਜੀ, ਸਿੰਪਲ ਲੌਜੀਕ ਹੈ ਜੀ।
ਹਾਂਜੀ। ਅੱਛਾ, ਜੇਕਰ ਗੱਲ ਕਰੀਏ ਥਕਾਵਟ ਦੀ, ਸਟ੍ਰੈਸ ਦੀ, ਤਾਂ ਅੱਜਕੱਲ੍ਹ ਲੋਕਾਂ ਨੂੰ ਜਿਨ੍ਹਾਂ ਨੂੰ ਸਾਹ ਚੜ੍ਹਦਾ ਹੈ, ਉਹ ਕਦੇ-ਕਦੇ ਇਸ ਚੀਜ਼ ਨੂੰ ਨਾ ਨਜ਼ਰਅੰਦਾਜ਼ ਕਰ ਦਿੰਦੇ ਆ ਵੀ ਇਹ ਤਾਂ ਆਮ ਤੌਰ ਤੇ ਹੁੰਦਾ ਹੈ, ਪਰ ਕਦੋਂ ਸਾਨੂੰ ਚਿੰਤਾ ਕਰਨ ਦੀ ਲੋੜ ਹੈ ਕਿ ਸਾਡੀ ਬੋਡੀ ਹੁਣ ਅਲਾਰਮ ਦੇ ਰਹੀ ਹੈ?
ਦੇਖੋ ਜੀ, ਜਿਹੜਾ ਹੈਗਾ ਸਟ੍ਰੈਸ ਦਾ ਸਿੰਪਟਮ, ਇਹ ਸਿੰਪਟਮ ਹੈ, ਮੈਂ ਪੈਦਲ ਚਲਾ ਲਓ ਬੰਦੇ ਨੂੰ ਕੁਝ ਨਹੀਂ ਹੋਊਗਾ, ਪੌੜੀਆਂ ਚੜਾ ਲਓ ਸਾਹ ਫੜ ਜਾਂਦਾ।
ਹੂੰ
ਫਿਰ ਉਸ ਵਕਤ ਤੁਹਾਨੂੰ ਸਮਝਣਾ ਚਾਹੀਦਾ ਕਿ ਤੁਹਾਡੇ adrenal glands, adrenal gland stress ਦੇ ਗਲੈਂਡ ਨੇ, ਉਹ ਕਿਡਨੀ ਦੇ ਉੱਪਰ ਲੱਗੇ ਨੇ, ਇਹ ਤੰਗ ਨੇ।
ਹੂੰ
ਇਸ ਕੇਸ 'ਚ ਅਗਰ ਜ਼ਿਆਦਾ ਹੋ ਜੇ, ਕਈ ਲੋਕਾਂ ਨੂੰ ਇੱਕਦਮ ਉੱਠਦੇ ਹੀ ਜਾਂ ਡੰਡ ਘਟਾ ਦਿਓ ਦੋ, ਉਹਨੂੰ ਚੱਕਰ ਆ ਜਾਂਦਾ।
ਹੂੰ
ਫਿਰ ਗ੍ਰੈਵਿਟੀ ਦੇ ਅਗੇਂਸਟ ਉਹਨੂੰ ਪ੍ਰੋਬਲਮ ਹੈ, ਉਚਾਈ ਤੇ ਚੜ੍ਹਦੇ ਪ੍ਰੋਬਲਮ ਹੈ।
ਹਾਂਜੀ।
ਇਸ ਕੇਸ 'ਚ ਤੁਹਾਡਾ ਐਡਰੀਨਲ ਡਾਊਨ ਹੈ, ਤੁਹਾਨੂੰ ਚਾਹ ਕਾਫੀ ਇਮੀਡੀਏਟਲੀ ਬੰਦ ਕਰਨੀ ਚਾਹੀਦੀ ਹੈ, ਤੁਹਾਨੂੰ ਅਸ਼ਵਗੰਧਾ ਲੈਣਾ ਚਾਹੀਦਾ ਤੇ ਇੱਕ ਬੀ ਕੰਪਲੈਕਸ ਆਉਂਦਾ ਜੀ, ਮਗਰ ਨੈਚੁਰਲ, ਉਹਦਾ ਨਾਮ ਹੈ ਨਿਊਟ੍ਰੀਸ਼ਨਲ ਈਸਟ, ਉਹ ਲੈਣਾ ਸ਼ੁਰੂ ਕਰੋ, ਤੁਹਾਡੀ ਮਦਦ ਹੋਏਗੀ।
ਹੂੰ ਹਾਂਜੀ।
ਬਟ ਤੁਹਾਨੂੰ ਸ਼ੂਗਰ ਕਾਰਬੋਹਾਈਡਰੇਟਸ ਘਟਾ ਦੇਣੇ ਹੈ ਤੇ ਤੁਹਾਨੂੰ ਫਾਸਟਿੰਗ ਸਿੱਖਣੀ ਹੈ ਇਸ ਕੇਸ 'ਚ ਫਾਸਟਿੰਗ, ਕਿਉਂਕਿ ਸਟ੍ਰੈਸ ਨੂੰ ਬਾਡੀ 'ਚ ਕੁਛ ਹੀ ਚੀਜ਼ਾਂ ਬੰਦ ਕਰਦੀਆਂ।
ਹੂੰ
ਅਸ਼ਵਗੰਧਾ ਬੈਸਟ ਹੈ ਉਹਦੇ 'ਚ, ਨਿਊਟ੍ਰੀਸ਼ਨਲ ਈਸਟ, ਫਾਸਟਿੰਗ ਤੇ ਚਾਹ ਕਾਫੀ ਛੱਡਣੀ ਹੈ, ਕਾਰਬੋਹਾਈਡਰੇਟ ਚੀਨੀ ਘਟਾਉਣੀ ਹੈ।
ਹੂੰ
ਤੇ ਦੂਜਾ ਤੁਹਾਨੂੰ ਪੁੱਛਿਆ ਸੁਸਤੀ, ਥਕਾਵਟ, ਇਹ ਅੱਜ ਕੱਲ੍ਹ ਨਵਾਂ ਕ੍ਰੋਨਿਕ ਫਟੀਗ ਸਿੰਡਰਮ।
ਹਾਂਜੀ। ਥਕਾਵਟ ਪੈ ਜਾਂਦੀ ਹੈ। ਹੂੰ
ਪਹਿਲੇ ਨੰਬਰ ਤੇ ਬੀ ਕੰਪਲੈਕਸ ਘੱਟ ਹੈ, ਫਿਰ ਉਹੀ ਕਈ ਲੋਕਾਂ ਨੂੰ ਪੋਟਾਸੀਅਮ ਡੈਫੀਸ਼ੀਐਂਸੀ ਹੁੰਦੀ ਹੈ, ਉਹਨਾਂ ਨੇ ਹਰੀ ਚੀਜ਼ ਤਾਂ ਜ਼ਿੰਦਗੀ 'ਚ ਖਾਈ ਹੀ ਨਹੀਂ ਹੁੰਦੀ, ਹੈ ਨਾ, ਕਿ ਪੱਤਾ ਅਸੀਂ ਕੀ ਕਰਨਾ ਪੱਤਾ ਖਾ ਕੇ, ਅਸੀਂ ਕਿਹੜਾ ਗਾਂ ਮੱਝ ਹੈ।
ਹੂੰ
ਕਈ ਗੱਲ ਹੱਸਦੇ ਹੁੰਦੇ ਕਈ ਲੋਕ ਇਹੀ ਗੱਲ ਕਹਿ ਕੇ ਅਸੀਂ ਡੰਗਰ ਹੈ।
ਹੂੰ
ਮੈਂ ਕਿਹਾ ਡੰਗਰ ਨਹੀਂ ਹੋ, ਤੁਹਾਡੇ ਖਾਣੇ ਦਾ ਪਹਿਲਾ ਨਵਾਲਾ ਹਮੇਸ਼ਾ ਸਲਾਦ ਹੋਣਾ ਚਾਹੀਦਾ, ਕਿਉਂਕਿ ਪੋਟਾਸੀਅਮ ਨਹੀਂ ਮਿਲਦਾ ਆਪਾਂ ਨੂੰ। ਤਾਂ ਹਰੇ ਪੱਤੇ ਅਗਰ ਤੁਹਾਨੂੰ ਨਹੀਂ ਮਿਲਦੇ, ਚਕੰਦਰ ਚਕੰਦਰ ਦੇ ਪੱਤੇ ਅਗਰ ਉਹ ਵੀ ਨਹੀਂ ਮਿਲਦੇ, ਐਵੋਕਾਡੋ ਜਾਂ ਉਹ ਨਹੀਂ ਮਿਲਦਾ, ਫਿਰ ਮੈਂ ਤਾਂ ਕਹਿੰਦਾ ਸਾਲਟ ਇੱਕ ਪੋਟਾਸੀਅਮ ਸਾਈਟਰੇਟ, ਉਹ ਲੈ ਕੇ ਤੁਸੀਂ ਆਪਣਾ ਪੋਟਾਸੀਅਮ ਪੂਰਾ ਕਰੋ।
ਹੂੰ ਹੂੰ
ਜਦੋਂ ਵੀ ਥਕਾਵਟ ਹੈ, ਆਪਣੀ ਬਾਡੀ 'ਚ ਇਲੈਕਟ੍ਰੋਲਾਈਟਸ ਹੈ।
ਹੂੰ
ਮੇਰਾ ਬ੍ਰੇਨ ਮੇਰੇ ਇਸ ਹੱਥ ਨੂੰ ਕਮਾਂਡ ਦਿੰਦਾ ਕਿ ਤੈਨੇ ਚੱਕਣਾ ਤੇ ਨਹੀਂ ਚੱਕਣਾ।
ਹੂੰ
ਇਹਦੇ 'ਚ ਇੱਕ ਮੀਡੀਆ ਹੈ, ਮੀਡੀਅਮ ਇਲੈਕਟ੍ਰੋਲਾਈਟਸ।
ਹੂੰ
ਜਦੋਂ ਇਲੈਕਟ੍ਰੋਲਾਈਟਸ ਘੱਟ ਜਾਣਗੇ, ਕਮਾਂਡ ਤਾਂ ਦਿੱਤੀ ਮਗਰ ਮੋਸ਼ਨ ਹੌਲੀ ਹੋ ਰਿਹਾ, ਥਕਾਵਟ ਹੈ, ਥਕਾਵਟ ਨਹੀਂ ਹੈ, ਮੀਡੀਆ ਨਹੀਂ ਹੈ।
ਉੱਠ ਨਹੀਂ ਰਿਹਾ। ਹੂੰ।
ਮੈਂ ਤੁਹਾਡੇ ਨਾਲ ਕਿਉਂ ਬੋਲ ਪਾ ਰਿਹਾ? ਹਵਾ ਮੀਡੀਅਮ ਹੈ।
ਮੀਡੀਅਮ ਹੈ।
ਤਾਂ ਜਿਵੇਂ ਮੈਂ ਲੋਕਾਂ ਨਾਲ ਤੁਹਾਡੇ ਚੈਨਲ ਦਾ ਮੀਡੀਆ ਹੈ, ਐਵੇਂ ਹਰ ਇੱਕ ਚੀਜ਼ ਇੱਕ ਮੀਡੀਆ ਹੈ ਜਿਹਦੇ ਥਰੂ ਕੋਈ ਚੀਜ਼ ਹੁੰਦੀ ਹੈ। ਬਾਡੀ 'ਚ ਇਲੈਕਟ੍ਰਿਕ ਫੰਕਸ਼ਨਸ ਇਲੈਕਟ੍ਰੋਲਾਈਟਸ ਨਾਲ ਹੋਣੇ ਆ, ਤੇ ਉਹਦੇ ਲਈ ਬੈਸਟ ਚੀਜ਼ ਹੈ ਸੇਂਦਾ ਨਮਕ, ਪੋਟਾਸੀਅਮ ਸਿਟਰੇਟ, ਮੈਗਨੀਸ਼ੀਅਮ ਸਲਾਦ ਦੇ ਵਿੱਚ ਹੈ, ਪੋਟਾਸੀਅਮ ਵੀ ਸਲਾਦ ਦੇ ਵਿੱਚ ਹੈਗਾ, ਤੇ ਕੈਲਸ਼ੀਅਮ, ਕੈਲਸ਼ੀਅਮ ਤੁਹਾਨੂੰ ਵਿਟਾਮਿਨ ਡੀ ਦੇ ਨਾਲ ਆਮ ਤੌਰ ਤੇ ਮਿਲ ਜਾਂਦਾ।
ਹੂੰ। ਹੂੰ।
ਤਾਂ ਇਹ ਚੀਜ਼ਾਂ ਪੂਰੀਆਂ ਕਰ ਲਓ, ਨੈਚੁਰਲੀ ਥਕਾਵਟ ਠੀਕ ਹੈ।
ਅੱਛਾ, ਅਵੋਕਾਡੋ ਦੀ ਤੁਸੀਂ ਗੱਲ ਕੀਤੀ ਹੈ ਨਾ, ਲੋਕਾਂ ਦੇ ਵਿੱਚ ਇੱਕ ਉਹ ਬਣ ਚੁੱਕਿਆ ਅਵੋਕਾਡੋ ਹਊਆ, ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਇਹ ਤਾਂ ਅਮੀਰ ਲੋਕ ਖਾਂਦੇ ਨੇ, ਤਾਂ ਉਹਦਾ ਆਪਸ਼ਨ ਕੀ ਹੋ ਸਕਦਾ ਹੈ?
ਮੈਂ ਤਾਂ ਤੁਹਾਨੂੰ ਹੁਣੇ ਬੋਲ ਕੇ ਹਟਿਆ ਜੀ, ਐਵੋਕਾਡੋ ਦੀ ਬੈਸਟ ਆਪਸ਼ਨ, ਕਿਉਂਕਿ ਗਿਆਰਾਂ ਬਾਰਾਂ ਸੌ ਰੁਪਏ ਕਿਲੋ ਹੈ।
ਹਾਂਜੀ।
ਇੰਡੀਆ 'ਚ ਆਪਣੇ ਘਰੇ ਇੱਕ ਗਾਵਾਂ ਨੂੰ ਪੱਤੇ ਪਾ ਦਿੰਦੇ ਆ ਸਬਜ਼ੀ ਵਾਲੇ, ਉਹਨੂੰ ਆਪਾਂ ਕਹਿੰਦੇ ਚੁਕੰਦਰ ਦੇ ਪੱਤੇ।
ਹੂੰ। ਹੂੰ।
ਜਿਹੜੇ ਚੁਕੰਦਰ ਦੇ ਬੇਬੀ ਲੀਵਸ ਹੁੰਦੇ ਨਾ, ਜਿਹੜੇ ਬੜੇ ਹੁੰਦੇ ਆ ਤੇ ਥੋੜੇ ਪ੍ਰਿਕਲੀ ਹੁੰਦੇ ਆ, ਤਿੱਖੇ ਹੁੰਦੇ ਆ ਤੇ ਕੰਡੇ ਹੁੰਦੇ, ਉਹ ਨਹੀਂ।
ਹਾਂਜੀ।
ਮੈਂ ਤਾਂ ਕਹਿੰਦਾ ਇੱਕ ਛੋਟਾ ਗਮਲਾ ਘਰੇ ਲਾਓ, ਚੁਕੰਦਰ ਦੇ ਬੀਜ ਬੀਜ ਦਿਓ, ਜਦੋਂ ਇੰਨੇ ਇੰਨਾ ਨਿਕਲੇ ਆ ਉਹਨੂੰ ਪੱਟ ਕੇ ਧੋ ਕੇ ਸਲਾਦ 'ਚ ਖਾ ਜਾਓ, ਸਾਰੀ ਪੋਟਾਸੀਅਮ ਦੀ ਡੈਫੀਸ਼ੀਐਂਸੀ ਪੂਰੀ, ਫ੍ਰੀ ਆਫ ਕਾਸਟ, ਗੱਲ ਖਤਮ।
ਅੱਛਾ, ਕੋਵਿਡ ਉੱਨੀ ਤੋਂ ਬਾਅਦ ਇੱਕ ਕਨਸੈਪਟ ਜਿਹੜਾ ਕਹਿ ਦਿੰਦੇ ਆਪਾਂ ਕਿ ਇਮਿਊਨਿਟੀ ਦਾ ਕਨਸੈਪਟ ਜਿਹੜਾ ਕਾਫੀ ਲੋਕਾਂ ਦੀ ਜ਼ੁਬਾਨ ਤੇ ਹੈਗਾ, ਇਮਿਊਨਿਟੀ ਨੂੰ ਬੂਸਟ ਕਰਨ ਲਈ ਆਪਾਂ ਕੀ ਕੀ ਖਾਈਏ?
ਦੇਖੋ ਜੀ, ਇੱਕ ਕਹਾਵਤ ਹੈ, ਮੇਰੇ ਦਾਦਾ ਬੋਲਦਾ ਹੁੰਦਾ ਸੀਗਾ ਤੇ ਉਹ ਸੱਚੀ ਹੈ ਕਿ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ ਚੋਂ ਪਤਾ ਲੱਗਦਾ।
ਹੂੰ। ਹਾਂਜੀ। ਹੂੰ।
ਔਲੇ ਦਾ ਖਾਧਾ ਤੁਹਾਨੂੰ ਨਾਲ ਦੀ ਨਾਲ ਪਤਾ ਲੱਗਣ ਲੱਗ ਜੂਗਾ ਜਿਨ੍ਹਾਂ ਨੂੰ ਇਮਿਊਨਿਟੀ ਦਾ ਰੌਲਾ ਹੈ।
ਹੂੰ।
ਦਿਨ 'ਚ ਦੋ ਆਂਵਲਾ ਖਾਣੇ ਹੀ ਖਾਣੇ ਆ ਜੀ, ਮਗਰ ਉਹ ਕੈਂਡੀ ਵਾਲੇ ਨਾ ਹੋਣ, ਜਿਹਨੂੰ ਕੈਂਡੀ ਕਰਿਆ ਹੁੰਦਾ ਨਾ, ਪਾਊਡਰ ਮਿਲ ਜੇ, ਕੱਚਾ ਮਿਲ ਜੇ, ਬੈਸਟ ਹੈ ਜੀ।
ਹਾਂਜੀ।
ਤੇ ਸੱਚੀਓ ਹੈ ਇਹ, ਖਾਣ ਤੋਂ ਬਾਅਦ ਪਹਿਲਾਂ ਕੌੜਾ ਬਾਅਦ ਚੋਂ ਮਿੱਠਾ।
ਹੂੰ।
ਆਂਵਲਾ ਸ਼ੁਰੂ ਕਰ ਦਿਓ ਜੀ ਤੇ ਤਿੰਨ ਤੋਂ ਚਾਰ ਨਿੰਬੂ ਡੇਲੀ ਸ਼ੁਰੂ ਕਰ ਦਿਓ। ਚੀਨੀ ਤੁਹਾਡਾ ਪਹਿਲਾ ਦੁਸ਼ਮਣ ਹੈ। ਤੁਹਾਨੂੰ ਨਹੀਂ ਪਤਾ ਮੈਮ, ਜਦ ਆਪਾਂ ਕੁਝ ਵੀ ਖਾਂਦੇ ਹਾਂ, ਸਪੈਸ਼ਲੀ ਕਾਰਬੋਹਾਈਡਰੇਟ ਜਾਂ ਚੀਨੀ, ਅਗਲੇ ਛੇ ਘੰਟੇ ਲਈ ਇਮਿਊਨ ਸਿਸਟਮ ਡੈਡ ਹੈ। ਇਮੇਜਿਨ ਕਰੋ ਤੁਹਾਡੀ ਤੁਹਾਡੀ ਫੈਕਟਰੀ ਇੱਕ ਇਹੋ ਜਿਹੇ ਇਲਾਕੇ ਜਿੱਥੇ ਚੋਰੀਆਂ ਬਹੁਤ ਹੁੰਦੀਆਂ, ਤੇ ਛੇ ਘੰਟੇ ਲਈ ਗਾਰਡ ਨੂੰ ਤੁਸੀਂ ਨਸ਼ਾ ਦੇ ਕੇ ਸਵਾਤਾ, ਚੋਰੀ ਹੋਊਗੀ ਕਿ ਨਹੀਂ?
ਹੂੰ। ਬਿਲਕੁਲ।
ਐਵੇਂ ਅਗਰ ਐਨਵਾਇਰਮੈਂਟ 'ਚ ਬੈਕਟੀਰੀਆ ਫੈਲਿਆ ਹੋਇਆ, ਮੈਂ ਖਾ ਲਈ ਚੀਨੀ, ਛੇ ਘੰਟੇ ਲਈ ਮੇਰਾ ਇਮਿਊਨ ਸਿਸਟਮ ਬੰਦ ਹੈ, ਜੋ ਵੀ ਆਊਗਾ ਘਰ ਕਰ ਲੂਗਾ।
ਹਾਂਜੀ। ਹੂੰ।
ਫਿਰ ਕਹਿੰਦੇ ਵਾਇਰਲ ਬੜੀ ਜਲਦੀ ਹੁੰਦਾ। ਮੈਂ ਕਿਹਾ ਤੁਹਾਡੀ ਇਮਿਊਨਿਟੀ ਨਹੀਂ ਹੈ।
ਹੂੰ।
ਤਾਂ ਵਿਟਾਮਿਨ ਸੀ, ਮੈਂ ਤਾਂ ਅਸੀਂ ਵਿਟਾਮਿਨ ਸੀ ਬਣਾਉਣਾ ਜੀ ਆਮਲਾ ਤੋਂ, ਰੋਜ਼ ਹਿਪ ਤੇ ਐਸਰੋਲਾ ਚੈਰੀ, ਪਿਓਰ ਵਿਟਾਮਿਨ ਸੀ ਨੂੰ ਕੰਪਲੈਕਸ ਕਹਿੰਦੇ ਆ।
ਹਾਂਜੀ। ਹੂੰ।
ਤਾਂ ਮੈਂ ਲੋਕਾਂ ਨੂੰ ਤਾਂ ਹੀ ਕਹਿੰਦਾ ਆਮਲਾ ਤੇ ਨਿੰਬੂ ਸ਼ੁਰੂ ਕਰ ਦਿਓ। ਜੇ ਤੁਸੀਂ ਹੋਰ ਇੱਕ ਸਟੈਪ ਉੱਪਰ ਜਾਣਾ ਹੈ, ਗੰਢਾ ਖਾਂਦੇ ਸੀ ਠੋਕ ਕੇ, ਪਿਆਜ਼ ਦੇ ਵਿੱਚ ਨੈਚੁਰਲ ਵਿਟਾਮਿਨ ਸੀ ਤੇ ਸਲਫਰ ਹੈ।
ਹੂੰ। ਹੂੰ।
ਤੇ ਸੇਮ ਅਗਰ ਤੁਸੀਂ ਸ਼ਿਮਲਾ ਮਿਰਚ ਕੱਚੀ ਖਾਣੀ ਸ਼ੁਰੂ ਕਰ ਦਿਓ, ਉਹਦੇ 'ਚ ਪਿਓਰ ਵਿਟਾਮਿਨ ਸੀ ਹੈ। ਤਾਂ ਇਹ ਚਾਰ ਕੁ ਚੀਜ਼ਾਂ ਨੇ, ਆਮਲਾ, ਆਪਣਾ ਨਿੰਬੂ, ਪਿਆਜ਼, ਸ਼ਿਮਲਾ ਮਿਰਚ, ਜਾਂ ਫਿਰ ਵਿਟਾਮਿਨ ਸੀ ਦੀ ਕੋਈ ਨੈਚੁਰਲ ਕੰਪਲੈਕਸ ਵਾਲੀ ਗੋਲੀ ਲੱਭੋ ਜੀ।
ਹੂੰ। ਹੂੰ। ਅੱਛਾ, ਜਿਹੜੇ ਲੋਕ ਸਵੇਰੇ ਉੱਠ ਕੇ ਫਾਸਟਿੰਗ ਵਰਕਆਊਟ ਦੇ ਨਾਂ ਤੇ ਵਰਕਆਊਟ ਕਰਦੇ ਨੇ ਤੇ ਕਹਿੰਦੇ ਨੇ ਵੀ ਇਹ ਤਾਂ ਬੈਸਟ ਵਰਕਆਊਟ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਿਲਕੁਲ ਠੀਕ ਹੈ ਜੀ, ਤੁਹਾਨੂੰ ਕਿਸੇ ਨੇ ਸਹੀ ਐਡਵਾਈਸ ਦਿੱਤੀ ਹੋਈ ਹੈ। ਫਾਸਟਿੰਗ 'ਚ ਵਰਕਆਊਟ ਕਰਿਆ ਹੋਇਆ ਜ਼ਿਆਦਾ ਲੱਗਦਾ ਹੈ, ਮਗਰ ਯਾਦ ਰੱਖਣਾ ਫਾਸਟਿੰਗ ਹੌਲੀ ਹੌਲੀ ਵਧਾਉਣੀ ਹੈ, ਉਸ 'ਚ ਹੌਲੀ ਹੌਲੀ ਵਰਕਆਊਟ ਵਧਾਉਣਾ ਹੈ।
ਹੂੰ।
ਯੋਗ ਦਾ ਰੂਲ ਸੀ ਜੀ, ਜੇ ਤੁਹਾਨੂੰ ਕੋਈ ਸਹੀ ਯੋਗਾ ਇੰਸਟ੍ਰਕਟਰ ਮਿਲੇਗਾ, ਉਹ ਤੁਹਾਨੂੰ ਕਹੇਗਾ ਮੇਰੇ ਕੋਲ ਆਉਣ ਤੋਂ ਪਹਿਲਾਂ ਤਿੰਨ ਘੰਟੇ ਪਹਿਲਾਂ ਖਾਲੀ ਪੇਟ ਹੋਣਾ ਚਾਹੀਦਾ, ਜਾ ਕੇ ਤਿੰਨ ਘੰਟੇ ਕੁਛ ਨਹੀਂ ਖਾਣਾ।
ਹੂੰ।
ਕੋਈ ਵੀ ਐਕਸਰਸਾਈਜ਼ ਦਾ ਪਰਪਸ ਹੈ ਹਿਊਮਨ ਗਰੋਥ ਹਾਰਮੋਨ ਨੂੰ ਬੂਸਟ ਕਰਨਾ, ਲਿਵਰ ਉਹਦੇ 'ਚ ਰਿਸਪੌਂਸਿਬਲ ਹੈ।
ਹਾਂਜੀ।
ਬਟ ਜੇ ਤੁਸੀਂ ਖਾ ਲਿਆ, ਇਨਸੂਲਿਨ ਬਣ ਗਿਆ, ਇਨਸੂਲਿਨ ਇੰਨਾ ਕੁ ਪੋਟੈਂਟ ਹੈ, ਇਹ ਬਾਕੀ ਸਾਰੇ ਹਾਰਮੋਨਸ ਨੂੰ ਚੁੱਪ ਕਰਾ ਜਾਂਦਾ, ਕਹਿੰਦਾ ਮੇਰਾ ਕੰਮ ਜ਼ਰੂਰੀ ਹੈ।
ਹੂੰ
ਤਾਂ ਜਿਹੜੇ ਐਕਸਰਸਾਈਜ਼ ਕਰਨ ਤੋਂ ਪਹਿਲਾਂ ਪ੍ਰੀ ਵਰਕਆਊਟ, ਪੋਸਟ ਵਰਕਆਊਟ ਨਹੀਂ ਖਾਂਦੇ ਬਾਅਦ ਚੋਂ, ਉਹਨਾਂ ਦਾ ਜਿੰਨਾ ਐਕਸਰਸਾਈਜ਼ ਕਰਦੇ ਆ ਪੱਚੀ ਪੈਸੇ ਲੱਗਦੀ ਹੈ, ਪਝੱਤਰ ਪੈਸੇ ਵੇਸਟ ਹੈ।
ਹੂੰ ਹੂੰ
ਤਾਂ ਫਾਸਟਿੰਗ ਦੇ ਵਿੱਚ ਵਰਕਆਊਟ ਮੈਂ ਕਰਦਾ ਜੀ, ਚਾਲੀ ਘੰਟੇ ਦੀ ਫਾਸਟਿੰਗ 'ਚ ਚਾਲੀ ਕਿਲੋਮੀਟਰ ਬਾਈਸਾਈਕਲ ਚਲਾ ਲੈਂਦਾ ਜਾਣ ਕੇ।
ਹੂੰ ਚਾਲੀ ਘੰਟੇ ਦੀ ਫਾਸਟਿੰਗ।
ਹਾਂ, ਚਾਲੀ ਘੰਟੇ ਤੋਂ ਬਾਅਦ ਚਾਲੀ ਕਿਲੋਮੀਟਰ ਬਾਈਸਾਈਕਲ ਫਾਸਟਿੰਗ 'ਚ, ਉਹ ਵਰਕਆਊਟ ਤਿੰਨ ਜਾਂ ਚਾਰ ਟਾਈਮਸ ਜ਼ਿਆਦਾ ਇਫੈਕਟਿਵ ਹੈ ਬਾਡੀ ਲਈ।
ਪਰ ਉਹ ਫਿਰ ਥੋੜੀ ਥਕਾਵਟ ਨਹੀਂ ਹੁੰਦੀ ਤੁਹਾਨੂੰ ਬਾਅਦ ਦੇ ਵਿੱਚ?
ਦੇਖੋ, ਮੈंने ਉਹ ਦੱਸਿਆ ਜਿਵੇਂ it is ਪਹਿਲੇ ਦਿਨ ਤੋਂ ਨਹੀਂ ਕਰਿਆ, ਪਹਿਲਾਂ ਫਾਸਟਿੰਗ ਸਿੱਖੀ, ਬਹੁਤ ਸਿੱਖੀ, ਫਿਰ ਹੌਲੀ ਹੌਲੀ ਸਾਈਕਲਿੰਗ ਸ਼ੁਰੂ ਕੀਤੀ, ਦਸ ਕਿਲੋਮੀਟਰ, ਪੰਦਰਾਂ, ਵੀਹ, ਚਾਲੀ ਤੱਕ ਲੈ ਗਿਆ।
ਹੂੰ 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 ਤੇ ਹੁਣ ਸਰੀਰ ਤੇ ਕੀ ਅ, ਇਹਦੇ ਬੈਨੀਫਿਟਸ ਦੇਖਣ ਨੂੰ ਮਿਲਦੇ ਆ?
ਪਿਆਸ ਨਹੀਂ ਲੱਗਦੀ ਜੀ। ਮੈਂ ਬੋਟਲ ਲੈ ਕੇ ਜਾਂਦਾ ਪਾਣੀ ਦੀ, ਲੂਣ ਹੁੰਦਾ ਸਿਰਫ, ਉਹ ਐਜ਼ it is ਵਾਪਸ ਆ ਜਾਂਦੀ ਹੈ।
ਹੂੰ ਪਰ ਫਿਰ ਕਿਤੇ ਨਾ ਕਿਤੇ ਡੀਹਾਈਡਰੇਸ਼ਨ ਨਹੀਂ ਹੁੰਦੀ?
ਬਾਡੀ ਇੱਕ ਪੁਆਇੰਟ ਆਉਂਦਾ ਜੀ, ਬਾਡੀ ਤੁਹਾਨੂੰ ਪਤਾ ਆਪਣੇ ਇੱਕ ਪਸੀਨਾ ਨਿਕਲਣ ਤੱਕ ਇੱਕ ਪੁਆਇੰਟ ਹੈ, ਇਸ ਤੋਂ ਬਾਅਦ ਪਸੀਨਾ ਨਿਕਲਣਾ ਬੰਦ ਹੋ ਜਾਂਦਾ।
ਹੂੰ ਹੂੰ
ਬਾਡੀ ਵੀ ਕੰਜ਼ਰਵੇਸ਼ਨ ਆਫ ਐਨਰਜੀ ਨੂੰ ਜਾਣਦੀ ਹੈ, ਤੇ ਕਿਉਂਕਿ ਉਹ ਪਹਿਲਾਂ ਐਨਰਜੀ ਕੰਜ਼ਰਵੇਸ਼ਨ 'ਚ ਹੈ ਤੇ ਉਹ ਫੈਟ ਬੇਸਡ ਹੈ, ਥਕਾਵਟ ਨਹੀਂ ਹੁੰਦੀ।
ਹਾਂਜੀ। ਹੂੰ ਅੱਛਾ।
ਕਿਉਂਕਿ ਸ਼ੂਗਰ ਵਾਲੇ ਬੰਦੇ ਨੂੰ ਅੱਧੇ ਘੰਟੇ ਬਾਅਦ ਚੀਨੀ ਚਾਹੀਦੀ ਹੈ, ਉਹਨੂੰ ਤਾਂ ਫਿਰ ਡਰਿੰਕ ਚਾਹੀਦਾ ਕਿਤੇ ਨਾ ਕਿਤੇ ਰੁੱਕ ਕੇ।
ਬਿਲਕੁਲ। ਹੂੰ
ਜਿਹੜਾ ਬੰਦਾ ਹੈ ਹੀ ਕੀਟੋਸਿਸ ਕਹਿੰਦੇ ਇਹਨੂੰ, ਕਿ ਫੈਟ ਬਰਨਿੰਗ 'ਚ ਹੈ, ਉਹਨੂੰ ਲੋੜ ਨਹੀਂ ਪੈਂਦੀ।
ਹੂੰ ਹੂੰ ਹੂੰ
ਤਾਂ ਅਸੀਂ ਮੈਂ ਟ੍ਰੇਨ ਕਰਦਾ ਜੀ, I train people, six pack ਬਣਵਾਇਆ ਮੁੰਡੇ ਦਾ ਮੈंने, ਉੱਥੇ ਦਾ ਸਾਡਾ ਕਲਾਇੰਟ ਹੈ ਮੁੰਬਈ ਦਾ, ਉਹਦਾ ਕੋਚ ਉਹਨੂੰ ਕਹੀ ਜਾਂਦਾ ਸੀ ਤੈਨੂੰ ਖਾਣਾ ਪੈਣਾ।
ਅੱਛਾ।
ਮੈਂ ਕਿਹਾ ਖਾਣ ਦੀ ਸਲਾਹ ਨਹੀਂ ਤੈਨੂੰ ਉਹਦੇ ਤੋਂ ਲੈਣੀ, ਐਕਸਰਸਾਈਜ਼ ਦੀ ਸਲਾਹ ਲੈਣੀ ਹੈ।
ਹੂੰ ਹੂੰ
ਛੇ ਮਹੀਨੇ 'ਚ ਮੁੰਡਾ ਮੈਂ ਕਹਿੰਦਾ ਨੱਬੇ ਕਿਲੋ ਤੋਂ ਪੈਂਹਠ ਵਿਦ ਐਬਸ ਹੈ ਇਸ ਵਕਤ, ਉਹਦਾ ਗੋਲ ਸੀਗਾ, ਮਗਰ ਵਨ ਮੀਲ ਅ ਡੇ ਤੇ ਜੀ।
ਹੂੰ ਓਕੇ। ਅੱਛਾ, ਜਿਹੜੇ ਲੋਕ ਬਾਰ-ਬਾਰ ਖਾਂਦੇ ਨੇ, ਕਹਿੰਦੇ ਨੇ ਵੀ ਸਾਡਾ ਮੈਟਾਬੋਲਿਜ਼ਮ ਸਟਰੋਂਗ ਹੋ ਜਾਊਗਾ, ਇਹ ਤਰਕ ਦੇ ਕੇ ਉਹ ਵਾਰ-ਵਾਰ ਖਾਈ ਜਾਂਦੇ ਨੇ, ਘੰਟੇ ਬਾਅਦ, ਦੋ ਘੰਟੇ ਬਾਅਦ, ਤੇ ਇੱਦਾਂ ਖਾਣਾ ਠੀਕ ਹੈ?
ਇਹਨਾਂ ਨੂੰ ਬਿਲਕੁਲ ਸਲਾਹ ਗਲਤ ਦਿੱਤੀ ਹੋਈ ਕਿਸੇ ਨੇ, ਇਹਨਾਂ ਨੂੰ ਕਿਸੇ ਨੇ ਡਾਇਬੀਟੀਜ਼ ਦੀ ਗੋਲੀ ਸੋਚਿਆ ਹੈ ਕਿ ਵੇਚ ਕੇ ਰਹਿਣੀ ਹੈ।
ਹੂੰ ਹੂੰ
ਸਿੰਪਲ ਜੀ ਗੱਲ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਗੱਡੀ ਸਟਾਰਟ ਕਰੀ, ਹਰ ਪੰਦਰਾਂ ਕਿਲੋਮੀਟਰ ਬੰਦ ਕਰਾਂ, ਫਿਰ ਫੇਰ ਸਟਾਰਟ ਕਰਾਂ, ਫਿਰ ਬੰਦ ਕਰਾਂ, ਫਿਰ ਸਟਾਰਟ ਕਰਾਂ, ਖਰਾਬ ਨਹੀਂ ਹੋਊਗੀ?
ਹੂੰ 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 ਬਿਲਕੁਲ।
ਤਾਂ ਇਹੀ ਕਰ ਰਹੇ ਇਹ।
ਹੂੰ
ਜਦੋਂ ਤੁਸੀਂ ਇੱਕ ਵਾਰੀ ਰੋਕ ਲਈ ਗੱਡੀ, ਟੈਂਕੀ ਫੁੱਲ ਕਰਾ ਲਈ, ਹੁਣ ਸਟਾਰਟ ਕਰ ਲਈ, ਚਲਾ ਲਓ।
ਹੂੰ
ਜਦੋਂ ਲੱਗਿਆ ਗੱਡੀ ਗਰਮ ਹੋ ਗਈ ਹੈ, ਪੂਰਾ ਕੰਮ ਹੋ ਗਿਆ, ਤਦ ਬੰਦ ਕਰਾਂਗੇ।
ਹੂੰ
ਜਿਹੜਾ ਬੰਦਾ ਕਹਿੰਦਾ ਫਰੀਕੁਐਂਟ ਮੀਲਸ ਖਾਣੀ ਹੈ, ਤੁਸੀਂ ਬਾਰ-ਬਾਰ ਆਪਣੀ ਇਨਸੂਲਿਨ, ਪੈਨਕ੍ਰੀਆ, ਬਾਰ-ਬਾਰ ਆਪਣੇ ਲਿਵਰ, ਛੋਟੀ ਆਂਤ, ਵੱਡੀ ਆਂਤ, ਗੋਲ ਬਲੈਡਰ, ਸਲਾਈਵਾ ਗਲੈਂਡ, ਕਿਹਨੂੰ ਨਹੀਂ ਤੰਗ ਕਰ ਰਹੇ?
ਹੂੰ
ਈਵਨ ਕਿ ਸਟਮਕ ਐਸਿਡ ਵੀ ਖਰਾਬ ਹੋ ਰਿਹਾ। ਤਾਂ ਜਿਹੜਾ ਪੁਰਾਣਾ ਤਰੀਕਾ ਸੀ ਬਹੁਤ ਵਧੀਆ ਸੀ, ਦਿਨ 'ਚ ਦੋ ਵਾਰੀ ਇੱਕ ਵਾਰੀ ਖਾਣਾ, ਉਦੋਂ ਰੱਜ ਕੇ ਖਾਣਾ, ਉਹ ਤੋਂ ਬਾਅਦ ਉਹ ਐਨਰਜੀ ਕੰਜ਼ਿਊਮ ਕਰਨੀ ਹੈ ਬਸ।
ਹੂੰ ਅੱਛਾ, ਇੱਕ ਜਿਹੜੀ ਕਹਾਵਤ ਹੈ ਜਾਂ ਕਹਿ ਲਓ ਆਪਣੇ ਲੋਕ ਮੰਨਦੇ ਨੇ ਘਰਾਂ ਦੇ ਵਿੱਚ ਕਿ ਰੋਟੀ ਖਾ ਕੇ ਨਾ ਨਹਾਉਣਾ ਨਹੀਂ ਚਾਹੀਦਾ, ਇਹ ਸੱਚ ਹੈਗੀ ਹੈ ਜਾਂ ਇਹਦੇ 'ਚ ਵੀ ਇਹ ਇੱਕ ਮਿੱਥ ਹੈ?
ਦੇਖੋ, ਪਹਿਲੀ ਗੱਲ ਤਾਂ ਰੋਟੀ ਨਹੀਂ ਖਾਣੀ ਚਾਹੀਦੀ। ਚਲੋ ਅਗਰ ਤੁਹਾਡਾ ਮੈਂ ਤੁਹਾਡਾ ਕੁਐਸਚਨ ਹੈ ਕਿ ਖਾਣਾ ਖਾਣ ਤੋਂ ਬਾਅਦ ਨਹਾਉਣਾ ਚਾਹੀਦਾ, ਕਈ ਲੋਕੀ ਇਸ ਨੂੰ ਸੱਚ ਮੰਨਦੇ ਆ, ਤੇ ਇਹਦੇ 'ਚ ਕਈ ਵਾਰੀ ਟੈਂਪਰੇਚਰ ਦਾ ਲੈਣਾ ਦੇਣਾ ਹੈ।
ਹੂੰ ਹੂੰ
ਜਦੋਂ ਤੁਸੀਂ ਖਾਣਾ ਖਾਂਦੇ ਹੋ, ਬਲੱਡ ਕਿਤੇ ਹੋਰ ਨੂੰ ਜਾਂਦਾ, ਜਦ ਤੁਸੀਂ ਪਾਣੀ ਪਾਉਂਦੇ ਹੋ, ਬਲੱਡ ਵਾਪਸ ਅੰਦਰ ਨੂੰ ਆਉਣ ਦੀ ਕੋਸ਼ਿਸ਼ ਕਰਦਾ।
ਹੂੰ।
ਤਾਂ ਇਹ ਥੋੜਾ ਇਫੈਕਟ ਹੈ। ਮੈਂ ਆਪਣੇ ਆਪ ਤੇ ਐਕਸਪੈਰੀਮੈਂਟ ਕਰਕੇ ਦੇਖਿਆ, ਮੈਨੂੰ ਕੋਈ ਫਰਕ ਨਹੀਂ ਪਿਆ।
ਅੱਛਾ।
ਮਗਰ ਇਹ ਮੰਨਦੇ ਆ ਲੋਕੀ, ਇਹਨੂੰ ਸਾਇੰਟੀਫਿਕਲੀ ਪ੍ਰੂਵ ਵੀ ਕਰਿਆ ਜਾਂਦੇ ਕਿ ਕਈ ਲੋਕਾਂ ਨੂੰ ਇਹ ਕਈ ਨਹੀਂ ਕਰਨੀ ਚਾਹੀਦੀ ਪ੍ਰੈਕਟਿਸ। ਤਾਂ ਵਧੀਆ ਬੈਸਟ ਹੈ ਖਾਣਾ ਖਾਣ ਤੋਂ ਪਹਿਲਾਂ ਨਹਾ ਲਓ, ਉਹ ਤੋਂ ਅੱਧੇ ਪੌਣੇ ਘੰਟੇ 'ਚ ਤੁਸੀਂ ਖਾਣਾ ਖਾ ਕੇ ਡਨ ਹੈ ਜੀ।
ਹੂੰ। ਹੂੰ। ਅੱਛਾ, ਅੱਜ ਦੀ ਸੁਸਾਇਟੀ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਹਰ ਇੱਕ ਏਜ ਕੈਟੇਗਰੀ, ਹਰ ਇੱਕ ਉਮਰ ਵਰਗ ਦਾ ਜਿਹੜਾ ਇਨਸਾਨ ਹੈ, ਉਹ ਕੁਝ ਗਲਤੀਆਂ ਕਰ ਰਿਹਾ ਜੋ ਉਹਨੂੰ ਕਰਨੀ ਨਹੀਂ ਚਾਹੀਦੀ, ਬਾਅਦ ਦੇ ਵਿੱਚ ਉਹਨੂੰ ਭੁਗਤਣਾ ਪੈਂਦਾ ਹੈ, ਕਿਉਂਕਿ ਉਹ ਜਿਹੜੀਆਂ ਛੋਟੀਆਂ-ਛੋਟੀਆਂ ਗਲਤੀਆਂ ਨੇ ਬਾਅਦ ਦੇ ਵਿੱਚ ਉਹਦੀ ਬਿਮਾਰੀ ਦਾ ਕਾਰਨ ਬਣਦੀਆਂ ਨੇ। ਤਾਂ ਕੀ ਅਕਸਰ ਐਸੀ ਗਲਤੀਆਂ ਆਪਾਂ ਕਰ ਦਿੰਦੇ ਹਾਂ?
ਸਭ ਤੋਂ ਪਹਿਲੀ ਗਲਤੀ, ਲੋਕੀ ਖਾਣੇ ਤੋਂ ਪਹਿਲਾਂ ਜਾਂ ਚਾਹ ਪੀ ਕੇ, ਮੈਂ ਸਵੇਰੇ ਉੱਠ ਕੇ ਚਾਹ ਪੀ ਲਈ, ਸਭ ਤੋਂ ਪਹਿਲੀ ਗਲਤੀ ਹੈ।
ਹੂੰ। ਹੂੰ।
ਨਾ ਤਾਂ ਤੁਹਾਨੂੰ ਚਾਹ ਦੀ ਲੋੜ ਸੀ ਉਸ ਵਕਤ, ਨਾ ਦੁੱਧ ਦੀ, ਨਾ ਚੀਨੀ ਦੀ।
ਹੂੰ। ਉਹ ਕਹਿੰਦੇ ਉਹਦੇ ਨਾਲ ਅਲਸਰ ਹੋ ਜਾਂਦੇ ਆ ਇਹ ਵੀ।
ਇਕੱਲੇ ਅਲਸਰ ਨਹੀਂ ਜੀ, ਪ੍ਰੋਬਲਮ ਤਾਂ ਸੁਣੋ, ਗੱਡੀ ਚੰਗੀ ਭਲੀ ਰਾਤ ਰੀਚਾਰਜ ਕਰੀ, ਰਾਤ ਨੂੰ ਖਾ ਕੇ ਕਿਹੜਾ ਕਿ ਤੁਸੀਂ ਘੜਾਣ ਕਿਤੇ ਕੋਈ ਘਣ ਚਲਾ ਕੇ ਆਏ ਹੋ, ਘਣ ਸਮਝ ਵੱਡਾ ਥੋੜਾ ਕੁਝ ਨਹੀਂ ਕਰਿਆ, ਵਿਹਲੇ ਬੈਠੇ ਰਹੇ, ਸੋ ਗਏ, ਸਵੇਰੇ ਉੱਠੇ ਫਿਰ ਐਨਰਜੀ ਪਾ ਲਈ, ਤੇ ਉਹ ਚਾਹ ਐਲਕਲਾਈਨ ਕਰ ਦਿੰਦੀ ਹੈ ਸਟਮਕ ਨੂੰ।
ਹੂੰ। ਹੂੰ। ਹੂੰ।
ਐਸਿਡਿਕ ਨਹੀਂ ਹੈ, ਪੁੱਠਾ ਹੈ, ਐਲਕਲਾਈਨ। ਐਲਕਲਾਈਨ ਸਟਮਕ 'ਚ ਅਲਸਰ ਹੁੰਦਾ।
ਹੂੰ।
ਆਪਣਾ ਸਟਮਕ ਦਾ ਪਰਪਸ ਹੈ ਐਸਿਡ ਹੋਲਡ ਕਰਨਾ। ਜਦੋਂ ਐਸਿਡ ਘਟਦਾ ਤਦ ਰੌਲਾ ਪੈਂਦਾ।
ਹੂੰ।
ਤਾਂ ਆਪਾਂ ਨੇ ਐਸਿਡ ਘਟਾਉਣਾ, ਚਾਹ ਪੀ ਪੀ ਕੇ ਐਸਿਡ ਘਟ ਜਾਂਦਾ, ਬਾਰ-ਬਾਰ ਖਾਣਾ ਐਸਿਡ ਘਟਦਾ। ਰੋਟੀ ਜ਼ਿਆਦਾ ਖਾਣੀ, ਓਵਰ ਈਟਿੰਗ, ਜਿਹੜੇ ਲੋਕਾਂ ਦੀ ਡੇਢ ਰੋਟੀ ਤੇ ਭੁੱਖ ਮਰ ਗਈ ਮਗਰ ਤਿੰਨ ਦੀ ਗਿਣ ਕੇ ਖਾਣੀ ਹੈ, ਉਹ ਗਲਤ ਹੈ।
ਹੂੰ। ਹੂੰ।
ਲੇਟ ਖਾਣਾ ਖਾਣਾ ਗਲਤ ਹੈ।
ਹੂੰ।
ਅਗਰ ਤੁਸੀਂ ਸਵੇਰੇ ਦਸ ਗਿਆਰਾਂ ਵਜੇ ਤੱਕ ਖਾਣਾ ਨਾ ਖਾਓ, ਉਹ ਬੈਸਟ ਪ੍ਰੈਕਟਿਸ ਹੈ, ਕਿਉਂਕਿ ਰਾਤ ਦਾ ਜਿਹੜਾ ਖਾਣਾ ਖਾਇਆ ਹੋਇਆ ਉਹਦੀ ਬਲੱਡ ਸ਼ੂਗਰ ਹਜੇ ਤੱਕ ਬਾਡੀ 'ਚ ਹੈ, ਉਹ ਦਸ ਗਿਆਰਾਂ ਵਜੇ ਤੱਕ ਐਗਜ਼ੌਸਟ ਹੋ ਜਾਂਦੀ ਹੈ।
ਹੂੰ।
weight loss ਅਲੱਗ ਹੋਊਗਾ, ਫਾਸਟਿੰਗ ਦੇ ਬੈਨੀਫਿਟਸ ਅਲੱਗ ਮਿਲਣਗੇ, ਸਕਿਨ, ਹੇਅਰ, ਨੇਲ, ਆਈਜ਼ ਤੇ ਬਾਡੀ ਐਨਰਜੀ ਜ਼ਿਆਦਾ ਫੀਲ ਕਰੇਗੀ। ਦੂਜੀ ਚੀਜ਼ ਹੈ, ਇੱਕ ਬੜਾ ਬਹੁਤ ਪੁੱਠਾ ਆਈਡੀਆ ਕਿ ਲੂਣ ਮਾੜਾ ਹੈ।
ਹੂੰ।
ਆਪਣੀ ਬਾਡੀ ਦਾ ਸਭ ਤੋਂ ਇੰਪੋਰਟੈਂਟ ਮਿਨਰਲ ਸੋਡੀਅਮ ਤੇ ਪੋਟਾਸੀਅਮ ਹੈ। ਰਿਫਾਈਨਡ ਲੂਣ ਮਾੜਾ, ਲੂਣ ਮਾੜਾ ਨਹੀਂ ਹੈ।
ਹੂੰ।
ਤਾਂ ਲੂਣ, ਸੇਂਧਾ ਨਮਕ ਰੱਬ ਕੇ ਦੱਜ ਕੇ ਜਿਵੇਂ ਮਰਜ਼ੀ ਖਾਓ ਜੀ, ਕੋਈ ਚੱਕਰ ਨਹੀਂ ਹੈ। ਹਾਂ, ਅਗਰ ਬੀਪੀ ਦੀ ਪ੍ਰੋਬਲਮ ਹੈ ਫਿਰ ਥੋੜ੍ਹਾ ਧਿਆਨ ਰੱਖਣਾ ਪੈਂਦਾ, ਬਟ ਬੀਪੀ ਵਾਲਾ ਵੀ ਸੇਂਧਾ ਨਮਕ ਖਾ ਸਕਦਾ ਆਰਾਮ ਨਾਲ।
ਹੂੰ।
ਤਾਂ ਜਿਹੜਾ ਕਹਿੰਦੇ ਲੋ ਸੋਡੀਅਮ ਡਾਈਟ, ਉਹ ਬਿਲਕੁਲ ਗਲਤ ਆਈਡੀਆ।
ਹਾਂਜੀ। ਹੂੰ।
ਪਾਣੀ ਲੂਣ 'ਚ ਨਹੀਂ ਜਮ੍ਹਾਂ ਹੁੰਦਾ, ਲੂਣ ਪਾਣੀ ਜਮ੍ਹਾਂ ਹੁੰਦਾ।
ਹੂੰ। ਹੂੰ।
ਤਾਂ ਉਹ ਸੋਚੇ ਕਿ ਪਾਣੀ ਸਾਡੇ ਜਾਂ ਬਾਡੀ 'ਚ ਵਾਟਰ ਰਿਟੈਂਸ਼ਨ ਹੈ, ਅਸੀਂ ਲੂਣ ਘਟਾ ਦਿੰਦੇ ਹਾਂ। ਮੈਂ ਕਿਹਾ ਕਮਲਿਓ, ਲੂਣ 'ਚ ਪਾਣੀ ਨਹੀਂ ਆ ਕੇ ਮਿਲਦਾ, ਪਾਣੀ 'ਚ ਲੂਣ ਮਿਲਦਾ।
ਹੂੰ।
ਤਾਂ ਵਾਟਰ ਰਿਟੈਂਸ਼ਨ ਬਲੱਡ ਸ਼ੂਗਰ ਕਰਕੇ ਹੈ, ਲੂਣ ਕਰਕੇ ਨਹੀਂ ਹੈ। ਤਾਂ ਅਸੀਂ ਜਦ ਸ਼ੂਗਰ ਘਟਾਉਂਦੇ ਹਾਂ ਬੰਦੇ ਦੀ ਡਾਈਟ 'ਚ ਕਾਰਬੋਹਾਈਡਰੇਟ, ਉਹਨੂੰ ਬਹੁਤ ਜ਼ਿਆਦਾ ਪਿਸ਼ਾਬ ਆਉਂਦਾ, ਡਿਊਰੈਟਿਕ ਹੋ ਜਾਂਦਾ। ਉਹ ਕਹਿੰਦਾ ਯਾਰ ਮੇਰੀ ਸਾਰੀ ਬਾਡੀ 'ਤੇ ਨਾ ਜਿਹੜੀ ਸਵੈਲਿੰਗ ਚਲੀ ਗਈ, ਕਿਉਂਕਿ it was sugar holding the water.
ਹੂੰ।
ਬੜਾ ਸਿੰਪਲ ਜਿਹਾ ਲੌਜਿਕ ਹੈ। ਤਾਂ ਚੀਨੀ ਤੇ ਕਾਰਬੋਹਾਈਡਰੇਟਸ ਜੇ ਤੁਸੀਂ ਤਿੰਨ ਚਾਰ ਘੰਟੇ ਤੋਂ ਜ਼ਿਆਦਾ ਵਰਕਆਊਟ ਕਰਦੇ ਹੋ ਤਾਂ ਖਾ ਸਕਦੇ ਹੋ, ਵਰਨਾ ਤੁਹਾਡੇ ਲਈ ਨਹੀਂ ਬਣੇ ਹੋਏ।
ਹੂੰ।
ਤੇ ਇੱਕ ਬਹੁਤ ਬੜੀ ਗਲਤੀ ਅੱਜ ਕੱਲ੍ਹ ਹੈਲਥ ਐਡਵਾਈਸ ਹੈ ਕਿ ਆਪਣੀ ਬਾਡੀ ਦਾ weight ਜਾਂ ਲਿਖ ਕੇ ਨਾ ਡਿਵਾਈਡ ਕਰਕੇ ਦਸ ਬਾਈ ਨਾਲ ਪਤਾ ਨਹੀਂ ਕੀ ਇੰਨੇ ਫਰੂਟ ਖਾਣਾ।
ਹੂੰ।
ਫਰੂਟ ਹੈਗਾ ਜੈਨੇਟਿਕਲੀ ਮੋਡੀਫਾਈਡ ਜੀ, ਉਹਦੇ ਵਿੱਚ ਹੈਗੀ ਫਰਕਟੋਸ। ਫਰਕਟੋਸ ਸਾਰੀ ਲਿਵਰ ਲਈ ਜ਼ਹਿਰ ਹੈ। ਟੈਸਟ ਕਰ ਲਿਓ ਜਾ ਕੇ ਗੂਗਲ ਤੇ ਜਾਂ ਚੈਟ ਜੀਪੀਟੀ ਜਾ ਕੇ ਦੇਖ ਲਿਓ, which cell in our body consumes fructose. ਸਿਰਫ ਇੱਕੋ ਸੈੱਲ ਹੈ ਲਿਵਰ, ਤੇ ਤੁਸੀਂ ਲਿਵਰ ਨੂੰ ਤੰਗ ਨਹੀਂ ਕਰਨਾ ਬਸ।
ਅੱਛਾ, ਲੋ ਕੈਲਰੀ ਦਹੀਂ ਜਾਂ ਫਿਰ ਜੇ ਆਪਾਂ ਗੱਲ ਕਰ ਲਈਏ ਵੀ ਬਿਸਕਿਟ, ਜਿਹੜੇ ਨੋ ਸ਼ੂਗਰ ਬਿਸਕਿਟ ਕਹਿ ਕੇ ਜਿਹੜੇ ਪ੍ਰੋਡਕਟਸ ਨੇ ਮਾਰਕੀਟ ਦੇ ਵਿੱਚ, ਉਹ ਕਿੰਨੇ ਕੁ ਜ਼ਿਆਦਾ ਅਸਰਦਾਰ ਨੇ?
ਲੋ ਕੈਲਰੀ ਸਭ ਤੋਂ ਬੜਾ ਝੂਠ ਹੈ ਜੀ।
ਹੂੰ
ਆਪਣੀ ਬਾਡੀ, ਜਦ ਤੁਸੀਂ ਲੋ ਕੈਲਰੀ ਖਾਂਦੇ ਹੋ, ਤੁਹਾਡੀ ਬਾਡੀ ਆਪ ਕੈਲਰੀਜ਼ ਬਣਾਉਂਦੀ ਹੈ, ਗਲੂਕੋਨੀਓਜੈਨੇਸਿਸ।
ਹੂੰ ਹਾਂਜੀ।
ਤਾਂ ਤੁਸੀਂ ਅਗਰ ਗਲਤੀ ਕਰਕੇ ਲੋ ਕੈਲਰੀ ਸੋਚ ਰਹੇ ਹੋ, ਵਧੀਆ ਤੁਹਾਡੇ ਲਈ, ਲੋ ਕੈਲਰੀ ਵਧੀਆ ਨਹੀਂ ਹੈ।
ਹੂੰ
ਆਪਣੇ ਲਈ ਕੈਲਰੀਜ਼ ਵਧੀਆ ਹੈ, ਮਗਰ ਕਿੱਥੋਂ ਆਈਆਂ?
ਹੂੰ
ਕਾਰਬੋਹਾਈਡਰੇਟ ਤੇ ਚੀਨੀ ਤੋਂ ਆਈ ਹੋਈ ਕੈਲਰੀ ਮਾੜੀਆਂ ਨੇ।
ਹੂੰ
ਫੈਟ ਤੋਂ, ਜਿਵੇਂ ਤੁਹਾਨੂੰ ਯਾਦ ਹੋਣਾ ਤੁਹਾਡੇ ਬਜ਼ੁਰਗਾਂ ਦੀ ਸਟੋਰੀ ਸੁਣੀ ਕਿ ਛੰਨਾ ਭਰ ਕੇ ਘੀ ਪੀ ਜਾਂਦੇ ਸੀ।
ਹਾਂਜੀ।
ਫੈਟ ਪਿਓਰ ਉਹਨੂੰ ਕਹਿੰਦੇ ਆ, ਇਹੋ ਜਿਹੀ ਚੀਜ਼ ਹੈ, ਐਮ ਸੀ ਟੀ ਆਇਲ ਹੁੰਦਾ ਉਸ 'ਚ, ਮੀਡੀਅਮ ਚੇਨ ਟ੍ਰਾਈਗਲਿਸਰਾਈਡਸ, ਹਜਮ ਵੀ ਨਹੀਂ ਕਰਨਾ ਪੈਂਦਾ, ਸਿੱਧਾ ਐਨਰਜੀ 'ਚ ਕਨਵਰਟ ਹੋ ਜਾਂਦਾ।
ਹੂੰ ਹੂੰ
ਜਿਹੜੇ ਆਹ ਲੋ ਕੈਲਰੀ ਬ੍ਰਾਇਨ ਵਾਲਾ ਜੀ, ਇਹ ਤਾਂ ਫੁੱਲ ਵੀਟ ਹੈ ਜੀ, ਇਹ ਉਹ ਸਭ ਕਹਿਣ ਲਈ ਮਾਰਕੀਟਿੰਗ ਤਰੀਕੇ ਨੇ, ਉਹ ਤਾਂ ਨਵੀਆਂ ਜਨਰੇਸ਼ਨ ਨੂੰ ਪਾਗਲ ਬਣਾਉਣ ਲਈ ਗੱਲ ਹੈ ਜੀ, ਹੈ ਨਾ?
ਹੂੰ
ਅਗਰ ਮੇਰਾ ਇੱਕ ਕੁਐਸਚਨ ਹੈ ਜੀ, ਤੁਸੀਂ ਉਹ ਕੁਐਸਚਨ ਦਾ ਆਪ ਆਨਸਰ ਕਰਿਓ। ਜੇ ਤੁਹਾਨੂੰ ਕਾਰਬੋਹਾਈਡਰੇਟਸ ਤੇ ਚੀਨੀ ਚਾਹੀਦੀ ਹੁੰਦੀ, ਰੱਬ ਮਾਂ ਦੇ ਦੁੱਧ 'ਚ ਦੋਨੋਂ ਚੀਜ਼ਾਂ ਆਪ ਪਾ ਕੇ ਦਿੰਦਾ। ਮਾਂ ਦੇ ਦੁੱਧ 'ਚ ਪ੍ਰੋਟੀਨ ਹੈ, ਫੈਟ ਹੈ, ਉਹਦੇ 'ਚ ਕੋਈ ਕਾਰਬੋਹਾਈਡਰੇਟ ਨਹੀਂ ਹੈ, ਸ਼ਾਇਦ ਪੰਜ ਪਰਸੈਂਟ ਤੋਂ ਵੀ ਘੱਟ ਹੈ, ਚੀਨੀ ਜ਼ੀਰੋ ਹੀ ਹੈ। ਤਾਂ ਅਗਰ ਇਹ ਮਾਂ ਦੇ ਦੁੱਧ 'ਚ ਨਹੀਂ ਸੀ, ਆਪਣੀ ਪਲੇਟ 'ਚ ਕਿਉਂ ਆਉਣਗੀਆਂ ਜੀ? ਲੌਜਿਕ ਹੈ, ਆਪਣੇ ਸਰੀਰ ਦੀ ਕੰਪੋਜੀਸ਼ਨ 'ਚ ਸਭ ਤੋਂ ਬੜੀ ਚੀਜ਼ ਫੈਟ ਹੈ, ਉਸ ਤੋਂ ਘੱਟ ਮਸਲ ਹੈ। ਸ਼ੂਗਰ ਤਾਂ ਇੱਕ ਚਮਚ ਹੁੰਦੀ ਆਪਣੀ ਬਾਡੀ 'ਚ, ਤੇ ਤੁਸੀਂ ਇੱਕ ਰੋਟੀ 'ਚ ਬਾਰਾਂ ਚਮਚ ਚੀਨੀ ਹੈ ਜੀ, ਘੱਟੋ ਘੱਟ ਛੇ ਤਾਂ ਹੋ ਗਈ ਹੈ, ਤਾਂ ਇੰਨੀ ਚੀਨੀ ਕਰਨੀ ਕੀ ਹੈ?
ਹੂੰ
ਸੋ ਇੱਥੇ ਇੱਕ ਇੱਕ ਝੂਠਾ ਲੌਜਿਕ ਹੈ ਜਿਹੜਾ ਕਿ ਲੋਕਾਂ ਨੂੰ ਮਾਰਕੀਟਿੰਗ 'ਚ ਬਹਿਲਾਇਆ ਫੁਸਲਾਇਆ ਜਾ ਰਿਹਾ ਜੀ।
ਹੂੰ ਹੂੰ ਤਾਂ ਦੋਸਤੋ, ਕਿਹਾ ਜਾਂਦਾ ਵੀ ਸਿਹਤ ਸਾਡੀ ਸਭ ਤੋਂ ਵੱਡੀ ਦੌਲਤ ਹੈ ਤੇ ਅਕਸਰ ਅਸੀਂ ਇਸ ਦੌਲਤ ਨੂੰ ਨਜ਼ਰਅੰਦਾਜ਼ ਕਰਦੇ ਰਹਿੰਦੇ ਹਾਂ। ਤੇ ਜੇਕਰ ਤੁਸੀਂ ਵੀ ਅਜਿਹੀਆਂ ਛੋਟੀਆਂ-ਛੋਟੀਆਂ ਗਲਤੀਆਂ ਕਰ ਰਹੇ ਹੋ, ਛੋਟੀਆਂ-ਛੋਟੀਆਂ ਆਦਤਾਂ ਜੋ ਹੁਣ ਤੁਹਾਡੀਆਂ ਬਿਮਾਰੀਆਂ ਦਾ ਕਾਰਨ ਬਣ ਰਹੀ ਹੈ, ਤਾਂ ਉਮੀਦ ਹੈ ਕਿ ਜਦੋਂ ਤੁਸੀਂ ਇਹ ਵੀਡੀਓ ਦੇਖੀ ਹੁਣ ਤੁਸੀਂ ਸਮਝ ਗਏ ਹੋਵੋਗੇ ਕਿ ਕਿਹੜੀਆਂ-ਕਿਹੜੀਆਂ ਜਿਹੜੀਆਂ ਗਲਤੀਆਂ ਨੇ ਅਸੀਂ ਅਕਸਰ ਆਮ ਤੌਰ ਤੇ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਕਰ ਰਹੇ ਹਾਂ ਜੋ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ। ਤਾਂ ਫਿਰ ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ। ਬਹੁਤ ਬਹੁਤ ਸ਼ੁਕਰੀਆ ਤੁਹਾਡਾ।